ਇਹੋ ਜਿਹੇ ਸਟਾਕ 'ਚ ਸਾਨੂੰ ਕੀ ਕਰਨਾ ਚਾਹੀਦਾ? ਜਿਹੜੇ ਸਾਈਕਲਿਕ ਸਟਾਕਸ ਹੁੰਦੇ ਆ ਨਾ, ਥੱਲੇ ਸਾਨੂੰ ਬਾਏ ਕਰਨੇ ਚਾਹੀਦੇ ਆ, ਉੱਤੇ ਸਾਨੂੰ ਪ੍ਰੋਫਿਟ ਬੁਕਿੰਗ ਕਰਨੀ ਚਾਹੀਦੀ ਹੈ। ਇਹੀ ਇੱਕ ਕ੍ਰਾਈਟੇਰੀਆ ਹੁੰਦਾ ਹੈ। ਸਟਾਕਸ ਕਈ ਤਰ੍ਹਾਂ ਦੇ ਹੁੰਦੇ ਆ, ਸਾਈਕਲਿਕ ਸਟਾਕਸ ਹੁੰਦੇ ਆ, ਗਰੋਥ ਸਟਾਕ ਹੁੰਦੇ ਆ। ਗਰੋਥ ਸਟਾਕ 'ਚ ਅਸੀਂ ਇਨਵੈਸਟ ਕਰਦੇ ਆ, ਅਸੀਂ ਫਿਊਚਰ ਦੇਖਦੇ ਆ, ਬਟ Vedanta ਵਰਗੇ ਸਟਾਕਸ 'ਚ ਕਦੇ ਵੀ ਲੌਂਗ ਟਰਮ ਲਈ ਫਿਊਚਰ ਨਾ ਦੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading. ਅੱਜ ਦੀ ਵੀਡੀਓ ਆਪਣੀ ਰਹਿਣ ਜਾ ਰਹੀ ਹੈ ਸਵਾਲ ਜਵਾਬ ਤੇ। ਜਿਹੜੇ ਵੀਰ ਆਪਣੇ ਕਮੈਂਟ ਕਰਦੇ ਨੇ ਵੀਡੀਓਜ਼ ਦੇ ਥੱਲੇ ਤੇ ਆਪਾਂ ਉਹਨਾਂ ਦੇ ਰਿਪਲਾਈ ਦਿੰਨੇ ਆ ਵੀਡੀਓ 'ਚ। ਸੋ ਅੱਜ ਵੀ ਆਪਾਂ ਸੇਮ ਕਰਨ ਜਾ ਰਹੇ ਹਾਂ ਤੇ ਅੱਜ ਦੀ ਵੀਡੀਓ ਵੀ ਥੋੜੀ ਲੈਂਥੀ ਰਹੇਗੀ because ਸਵਾਲ ਕਾਫੀ ਨੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਦੋ ਪਾਰਟਸ ਰੱਖਣ ਦੀ। ਜਿਹੜੇ ਵੀਰਾਂ ਦੇ ਸਵਾਲ ਤੁਹਾਨੂੰ ਪਹਿਲੀ ਵੀਡੀਓ 'ਚ ਨਾ ਮਿਲਣ, ਉਹ ਦੂਸਰੀ ਵੀਡੀਓ ਚੈੱਕ ਕਰ ਸਕਦੇ ਆ। ਸੋ ਸਟਾਰਟ ਕਰਦੇ ਹਾਂ ਆਪਾਂ। ਕੋਈ ਯੂਜ਼ਰ ਨੇਮ ਹੈ, ਡਾਕਟਰ ਸਾਹਿਬ Canara bank ਬਾਰੇ ਦੱਸੋ ਪਲੀਜ਼। ਓਕੇ, Canara bank ਵੀਰੇ ਦੇਖੋ, ਪਹਿਲਾਂ ਹੀ ਦੱਸਦਾ ਪੀਐਸਯੂ ਬੈਂਕਸ ਹੈ। ਅੱਗੇ ਵੀ ਮੈਂ ਪੀਐਸਯੂ ਬੈਂਕਸ ਦੀ ਗੱਲ ਕਰ ਰਿਹਾ ਕਿ ਰੀਸੈਂਟ ਟਾਈਮ 'ਚ ਕਾਫੀ ਚੰਗੀ ਰੈਲੀ ਦੇ ਚੁੱਕੇ ਨੇ, ਠੀਕ ਹੈ, ਕਿਉਂਕਿ ਗਵਰਨਮੈਂਟ ਬੇਸ ਤੇ ਜੇ ਤਾਂ ਆਉਂਦੀ ਹੈ ਮੋਦੀ ਦੀ ਗਵਰਨਮੈਂਟ, ਓਬਵੀਅਸਲੀ ਇਹ ਥੋੜਾ ਬਹੁਤ ਹੋਰ ਰੈਲੀ ਦੇ ਸਕਦੇ ਆ, ਸ਼ੂਟ ਅਪ ਹੋਣਗੇ, ਬਹੁਤ ਗਰੋ, ਬਹੁਤ ਜ਼ਿਆਦਾ ਤਾਂ ਨਹੀਂ ਕਹਿਣਾ, ਗਰੋ ਕਰ ਸਕਦੇ ਆ। ਬਟ ਪ੍ਰੈਜ਼ੈਂਟ ਟਾਈਮ ਮੈਂ ਇਹ ਕਹਿ ਰਿਹਾ ਪੀਐਸਯੂ ਬੈਂਕਸ ਨਾਲੋਂ ਪ੍ਰਾਈਵੇਟ ਬੈਂਕਸ ਆਪਾਂ ਨੂੰ ਬੈਟਰ ਓਪਰਚੁਨਿਟੀ ਦੇ ਰਹੇ ਆ। ਸੋ ਪ੍ਰਾਈਵੇਟ ਬੈਂਕਸ ਵੱਲ ਜ਼ਿਆਦਾ ਫੋਕਸ ਕਰਨ ਦੀ ਕੋਸ਼ਿਸ਼ ਕਰੋ। ਬਟ ਫਿਰ ਵੀ ਮੈਂ ਇੱਕ ਵਾਰੀ Canara bank ਨੂੰ ਦੇਖ ਲੈਣਾ। ਓਕੇ, ਲਾਰਜ ਮਾਰਕੀਟ ਕੈਪ ਇੱਕ ਲੱਖ ਕਰੋੜ ਦਾ, ਠੀਕ ਹੈ ਜੀ। ਆਰ ਓ ਈ ਉੱਨੀ ਪਰਸੈਂਟ, ਬਟ ਪੰਜ ਸਾਲਾਂ ਦੀ ਐਵਰੇਜ ਦਸ ਪਰਸੈਂਟ ਦਸ ਪਰਸੈਂਟ ਤੇ ਹੈ। ਤੇ ਗੱਲ ਕਰੀਏ, ਦੇਖੋ ਜ਼ਿਆਦਾ ਦੇਖਣ ਦੀ ਲੋੜ ਨਹੀਂ ਕਿਉਂਕਿ ਸਾਰੇ ਬੈਂਕਸ ਵਧੀਆ ਕੰਮ ਕਰ ਰਹੇ ਆ, ਸੇਲਸ ਗਰੋਥ ਸਭ ਦੀਆਂ ਵਧੀਆ ਹੋਈਆਂ। ਤੇ ਪ੍ਰੈਜ਼ੈਂਟ ਟਾਈਮ ਅਸੀਂ ਟੈਕਨੀਕਲੀ ਦੇਖੀਏ, ਤੁਸੀਂ ਧਿਆਨ ਨਾਲ ਦੇਖੋ ਵੀਰੇ, ਦੋ ਹਜ਼ਾਰ ਵੀਹ ਚ ਜਿਹੜਾ ਵੀਹ ਰੁਪਏ ਦਾ ਸਟਾਕ ਸੀ ਇੱਕ ਸੌ ਵੀਹ ਦਾ ਪਹੁੰਚ ਚੁੱਕਿਆ। ਲਗਭਗ ਕਿੰਨੇ ਗੁਣਾ ਹੋ ਗਿਆ? ਛੇ ਗੁਣਾ ਸਟਾਕ ਹੋ ਗਿਆ, ਹਨਾ। ਜਿਨ੍ਹਾਂ ਨੇ ਇੱਥੇ ਬਾਈ ਕੀਤਾ ਸੀ ਛੇ ਐਕਸ ਹੋ ਚੁੱਕਿਆ। ਜੇ ਤਾਂ ਤੁਸੀਂ ਇਹਨਾਂ ਨੇ ਰੈਲੀ ਇੰਜੋਏ ਕੀਤੀ ਹੈ ਤਾਂ ਤੁਸੀਂ ਆਪਣਾ ਸੈਕਟਰ ਰੋਟੇਸ਼ਨ ਕਰਨੀ ਸਿੱਖੋ, ਫੰਡ ਨੂੰ ਥੋੜਾ ਬਹੁਤ ਪ੍ਰੋਫਿਟ ਬੁਕਿੰਗ ਕਰਕੇ ਥੱਲੇ ਨਿਊ ਬਾਇੰਗ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਹਾਡੀ ਇੱਛਾ, ਕੋਈ ਵੀ ਬਾਈ ਜਾਂ ਸੈਲ ਰਿਕਮੈਂਡੇਸ਼ਨ ਨਹੀਂ। ਬਟ ਮੈਂ ਹਮੇਸ਼ਾ ਆਪਣੇ ਵੀਰਾਂ ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਸਟਾਕਸ ਨੂੰ ਦੇਖਣ ਦਾ ਨਜ਼ਰੀਆ ਬਣਾਓ। ਡਾਊ ਥਿਊਰੀ ਦੇ ਅਕੋਰਡਿੰਗਲੀ ਇਹ ਸਿਰਫ ਪ੍ਰਾਇਮਰੀ ਫੇਸ 'ਚ ਚੱਲਦਾ ਆ ਰਿਹਾ, ਹਜੇ ਇਹਦੇ 'ਚ ਸੈਕੰਡਰੀ ਫੇਸ ਨਹੀਂ ਆਇਆ। ਕੱਲ੍ਹ ਨੂੰ ਥੱਲੇ ਆ ਸਕਦਾ, ਜੇ ਗਵਰਨਮੈਂਟ ਬਦਲਦੀ ਹੈ ਸਟਾਕਸ ਥੱਲੇ ਆਉਣਗੇ। ਬੈਟਰ ਓਪਰਚੁਨਿਟੀ, ਆਪਣੇ ਫੰਡ ਨੂੰ ਸੇਫ ਸਾਈਡ ਸਟਾਕਸ 'ਚ ਲੈ ਕੇ ਜਾਓ। ਬੈਂਕਿੰਗ ਸਟਾਕ 'ਚ ਹਜੇ ਪ੍ਰਾਈਵੇਟ ਸੈਕਟਰ ਵਾਲੇ ਬੈਂਕਸ 'ਚ ਬਹੁਤ ਵਧੀਆ ਰੈਲੀ ਪੈਂਡਿੰਗ ਹੈ। ਅਗਲੇ ਕੁਐਸਚਨ ਤੇ ਆਉਣੇ ਆਪਾਂ। ਯੂਜ਼ਰ ਕਿਊ ਆਈ ਵੀਰ ਦਾ ਬਾਰਾਂ ਸੌ ਸਟਾਕ ਸੁਕਰਾ ਫਾਰਮਾ ਐਲਟੀਡੀ ਰੁਪੀਸ ਬਾਨਵੇਂ। ਇਸ ਕੰਪਨੀ ਨੂੰ ਮੈਂ ਸਟੱਡੀ ਕਰ ਲਿਆ ਹੈ, ਬਾਕੀ ਤੁਸੀਂ ਸਟੱਡੀ ਕਰਕੇ ਸਾਨੂੰ ਕੋਈ ਇਸ ਕੰਪਨੀ ਦੀ ਕਮਜ਼ੋਰੀ ਜ਼ਰੂਰ ਦੱਸਿਓ ਜੀ। ਵੀਰੇ ਕਮਜ਼ੋਰੀ ਤਾਂ ਕੀ ਦੱਸਣੀ, ਚਲੋ ਆਪਾਂ ਇੱਕ ਵਾਰੀ ਐਨਾਲਾਈਸਿਸ ਕਰਦੇ ਹਾਂ। ਸੁਕਰਾ ਫਾਰਮਾ ਬਾਰਾਂ ਸੌ, ਦੇਖੋ ਮੇਰੇ ਤੋਂ ਪ੍ਰਾਈਸ ਤੇ ਉਹ ਨਾ ਪੁੱਛਿਆ ਕਰੋ ਕਿੰਨੀ ਕੁਆਂਟੀਟੀ, ਕੁਆਂਟੀਟੀ ਡਿਪੈਂਡ ਕਰਦੀ ਹੁੰਦੀ ਹੈ ਕਿੱਡੀ ਤੁਹਾਡੀ ਜੇਬ ਹੈ, ਹਨਾ। ਕੋਈ ਦਸ ਕੁਆਂਟੀਟੀ ਵੀ ਚੱਕ ਸਕਦਾ, ਕੋਈ ਹਜ਼ਾਰ ਵੀ ਤੇ ਕੋਈ ਲੱਖ ਵੀ ਚੱਕ ਸਕਦਾ, ਡਿਪੈਂਡ ਕਰਦਾ ਪਰਸਨ ਦੀ ਜੇਬ ਕਿਹੋ ਜਿਹੀ ਹੈ। ਮੈਂ ਇੱਕ ਵਾਰੀ ਸਟਾਕ ਦਾ ਐਨਾਲਾਈਸਿਸ ਕਰਨਾ ਚਾਹੂੰਗਾ।
ਓਕੇ, ਇਹ ਵੀ ਸਮਾਲ ਕੈਪ ਕੰਪਨੀ ਹੈ, ਪੰਜ ਸੌ ਅਠਾਰਾਂ ਕਰੋੜ ਦਾ ਮਾਰਕੀਟ ਕੈਪ ਹੈ, ਆਰ ਓ ਈ ਇੱਕੀ ਪਰਸੈਂਟ ਹੈ, ਪੰਜ ਸਾਲਾਂ ਦੀ ਐਵਰੇਜ ਸਿਰਫ ਛੇ ਪੁਆਇੰਟ ਸਤਾਨਵੇਂ ਹੈ। ਫਾਰਮਾ ਚ ਆ ਰਹੀ ਹੈ। ਦੇਖੋ, ਫਾਰਮਾ ਦੇ ਸਟਾਕ 'ਚ ਮੈਂ ਇੱਕ ਚੀਜ਼ ਦੱਸਦਾ, ਫਾਰਮਾ 'ਚ ਸਟਾਕਸ ਕੰਪੀਟੀਸ਼ਨ ਬਹੁਤ ਹਾਈ ਹੈ ਇੰਡੀਆ 'ਚ, ਤੁਹਾਨੂੰ ਕਈ ਕੰਪਨੀਆਂ ਮਿਲ ਜਾਣਗੀਆਂ ਫਾਰਮਾ 'ਚ। ਦੂਸਰੀ ਗੱਲ ਕੀ ਕਹਿਣਾ ਹੈ, ਫਾਰਮਾ 'ਚ ਇੰਡੀਆ ਜਿਹੜਾ ਆਪਣਾ ਹੈ ਨਾ, ਇਨੋਵੇਟਿਵ ਨਹੀਂਗਾ। ਇਨੋਵੇਟਿਵ ਦਾ ਮਤਲਬ ਕੀ ਹੈ? ਕੋਈ ਖੁਦ ਦੀਆਂ ਖੋਜਾਂ ਨਾਲ ਇਹਨਾਂ ਨੇ ਜ਼ਿਆਦੀਆਂ ਮੈਡੀਸਿਨਸ ਪ੍ਰਿਪੇਅਰ ਨਹੀਂ ਕੀਤੀਆਂ ਗਈਆਂ। ਇਹ ਆਪਣਾ ਕੰਮ ਚੱਲ ਰਿਹਾ ਕਾਪੀ ਐਂਡ ਪੇਸਟ ਤੇ। ਫੋਰਨ ਵਾਲੀ ਕੰਪਨੀ ਕੋਈ ਸਾਲਟ ਬਣਾ ਰਹੀ ਹੈ, ਅਸੀਂ ਪਿਕ ਕਰਦੇ ਹਾਂ, ਕਾਪੀ ਕਰਦੇ ਹਾਂ, ਉਹਨੂੰ ਪੇਸਟ ਕਰ ਦਿੰਦੇ ਹਾਂ। ਉਹੋ ਜਿਹੇ ਸਾਲਟਸ ਹਰ ਕੋਈ ਕੰਪਨੀਆਂ ਬਣਾ ਰਹੀਆਂ। ਤੁਹਾਨੂੰ ਜਨਰਲ ਫਾਰਮਾ ਵਿੱਚ ਕਿੰਨੀਆਂ ਹੀ ਇਹ ਮੈਡੀਸਨਸ ਮਿਲ ਜਾਣਗੀਆਂ। ਸੋ ਇਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੋ ਚੁੱਕਿਆ। ਹਰ ਕੋਈ ਆਪਣੀ ਦਵਾਈ ਸੇਲ ਕਰਨਾ ਚਾਹੁੰਦਾ ਹੈ, ਠੀਕ ਹੈ, ਵੱਧ ਤੋਂ ਵੱਧ ਡਿਸਕਾਊਂਟ ਦਿੰਦਾ। ਤੁਸੀਂ, ਕਿਉਂਕਿ ਮੈਂ ਖੁਦ ਡਾਕਟਰ ਵਾਲੀ ਪੈਥੀ 'ਚ ਆਇਆ, ਠੀਕ ਹੈ, ਖੁਦ ਡਾਕਟਰ, ਮੈਨੂੰ ਪਤਾ ਕਿ ਇਹ ਚੀਜ਼ਾਂ ਕੀ ਚੱਲਦੀਆਂ ਫਾਰਮਾ 'ਚ, ਕਿ ਇੰਨੀਆਂ ਜ਼ਿਆਦੀਆਂ ਕੰਪਨੀਆਂ ਬਣ ਚੁੱਕੀਆਂ ਨਾ, ਹਰ ਕੋਈ ਘਰ ਘਰ ਕੋਈ ਵੀ ਬਹਿ ਕੇ ਕੰਪਨੀ ਬਣਾ ਰਿਹਾ, ਦਵਾਈਆਂ ਸੈੱਲ ਕਰ ਰਿਹਾ, ਤਾਂ ਕਿ ਉਹ ਆਪਣਾ ਪ੍ਰੋਫਿਟ, ਕਿਉਂਕਿ ਇਹ ਮੈਡੀਕਲ ਫੀਲਡ 'ਚ ਇਹਦੇ ਪ੍ਰੋਫਿਟ ਬਹੁਤ ਵੱਡਾ ਬਣਦਾ, ਠੀਕ ਹੈ। ਸੋ ਪਹਿਲਾਂ ਵੇਖ ਲੈਂਦੇ ਹਾਂ ਕੰਪਨੀ ਦਾ ਕੰਪੀਟੀਸ਼ਨ ਬੇਸ ਤੋਂ ਇਹ ਲੀਡਿੰਗ ਸੈਕਟਰ ਵਿੱਚ ਤਾਂ ਆ ਨਹੀਂ ਸਕਦੇਗੇ। ਕੰਪਨੀ ਦੇ ਜੇ ਗੱਲ ਕਰਾਂ ਪ੍ਰਾਈਸ ਟੂ ਬੁੱਕ ਵੈਲਿਊ ਦੀ, ਗਿਆਰਾਂ ਤੇ ਚੱਲ ਰਹੀ ਹੈ ਵੀਰੇ, ਕਾਫੀ ਐਕਸਪੈਂਸਿਵ ਹੈ। ਪ੍ਰਾਈਸ ਟੂ ਸੇਲ ਚਾਰ ਪੁਆਇੰਟ ਇਕਹੱਤਰ ਐਕਸਪੈਂਸਿਵ ਹੈ। ਪੈਗ ਰੇਸ਼ੀਓ ਓਕੇ ਹੈ, ਬਟ ਸੇਲਸ ਗੋ ਗਰੋਥ ਚਾਰ ਸੌ ਗਿਆਰਾਂ ਪਰਸੈਂਟ, ਸੇਲਸ ਇੱਕੋ ਦਮ ਕਾਫੀ ਵਧੀਆ ਹੈ। ਪੰਜ ਸਾਲ ਦੀ ਐਵਰੇਜ ਵੀ ਇਕਾਹਠ ਪਰਸੈਂਟ ਹੈ। ਈਵੀ ਬਿਟਾ ਹਾਈ ਥੋੜ੍ਹਾ ਜਿਹਾ ਚੌਵੀ ਤੇ ਹੈ। ਤੇ ਗੱਲ ਕਰੀਏ ਕੰਪਨੀ ਦੀ ਪੀ ਅਠਾਈ ਤੇ ਇੰਡਸਟਰੀ ਪੀ ਸਤਾਈ, ਰੇਸ਼ੀਓਜ਼ ਠੀਕ ਠਾਕ ਨੇ। ਗੱਲ ਕਰਦੇ ਹਾਂ ਇਹਦੇ ਪ੍ਰਾਈਸ ਦੀ। ਓਕੇ ਵੀਰੇ, ਹੁਣ ਮੈਂ ਕੀ ਕਹਾਂ, ਦੋ ਹਜ਼ਾਰ ਬਾਈ ਚ ਕੰਪਨੀ ਦਾ ਪ੍ਰਾਈਸ ਸੀਗਾ ਤਿੰਨ ਰੁਪਏ, ਹੁਣ ਤੁਹਾਨੂੰ ਲਗਭਗ ਨਹੀਂ ਤੇ ਮਿਲ ਰਿਹਾ ਇੱਕ ਸੌ ਅਠਾਰਾਂ ਰੁਪਏ, ਇੱਕ ਸੌ ਵੀਹ ਗਿਣ ਲਓ। ਤਿੰਨ ਰੁਪਏ ਦੀ ਚੀਜ਼ ਇੱਕ ਸੌ ਅਠਾਰਾਂ ਹੋ ਚੁੱਕੀ ਹੈ ਦੋ ਸਾਲਾਂ 'ਚ। ਚੀਜ਼ ਸਮਝੋ ਕਿੰਨੀ ਵੱਡੀ ਰੈਲੀ ਆ ਚੁੱਕੀ ਹੈ, ਕਿੱਡਾ ਵੱਡਾ ਪ੍ਰਾਇਮਰੀ ਫੇਸ ਚੱਲ ਰਿਹਾ। ਤਿੰਨ ਰੁਪਏ ਦੀ ਚੀਜ਼ ਦਸ ਗੁਣਾ ਕਰੋਗੇ ਤੀਹ, ਵੀਹ ਗੁਣਾ ਕਰੋਗੇ ਸੱਠ, ਤੀਹ ਗੁਣਾ ਕਰੋਗੇ ਨੱਬੇ ਤੇ ਚਾਲੀ ਗੁਣਾ ਕਰੋਗੇ ਲਗਭਗ ਇੱਕ ਸੌ ਵੀਹ। ਇੱਕ ਚਾਲੀ ਗੁਣਾ ਸਟਾਕ ਪਹਿਲਾਂ ਹੋ ਚੁੱਕਿਆ ਤੇ ਅਸੀਂ ਨੱਬੇ ਰੁਪਏ ਦੇ ਬਾਇੰਗ ਕਰ ਰਹੇ ਹਾਂ। ਤੁਹਾਡੀ ਬਾਨਵੇਂ ਬਾਇੰਗ ਹੈ ਲਗਭਗ, ਤੁਸੀਂ ਕਿਹਾ ਬਾਨਵੇਂ ਲਗਭਗ ਵੀ ਤੀਹ ਗੁਣਾ ਤੇ ਦੋ ਸਾਲ ਪਹਿਲਾਂ ਜਿਹੜੀ, ਮੈਂ ਹੈਰਾਨ, ਤੁਸੀਂ ਚੀਜ਼ ਸਮਝੋ ਵੀਰੇ, ਜਿਨ੍ਹਾਂ ਨੇ ਥੱਲੇ ਬਾਇੰਗ ਕੀਤੀ ਹੋ, ਜਿਨ੍ਹਾਂ ਦਾ ਤੀਹ ਐਕਸ ਹੋ ਚੁੱਕਿਆ, ਤੁਸੀਂ ਨੱਬੇ ਤੋਂ, ਠੀਕ ਹੈ ਕਿ ਇਹ ਸਮਾਲ ਕੈਪ ਕੰਪਨੀ ਹੈ, ਤੁਸੀਂ ਨੱਬੇ ਤੋਂ ਕੀ ਐਕਸਪੈਕਟ ਕਰ ਰਹੇ ਹੋ ਕਿ ਦਸ ਗੁਣਾ ਹੋ ਜੂ? ਦਸ ਗੁਣਾ ਨੱਬੇ ਤੋਂ ਹੁੰਦੀ ਹੈ ਨੌ ਸੌ। ਤੁਸੀਂ ਸੋਚ ਕੇ ਵੇਖੋ ਜਿਹੜੇ ਥੱਲੇ ਬੈਠੇ ਆ ਉਹਨਾਂ ਦਾ ਕਿੰਨਾ ਐਕਸ ਹੋਊਗਾ। ਤਿੰਨ ਰੁਪਏ ਵਾਲੇ ਦਾ ਜਦੋਂ ਨੌ ਸੌ ਤੇ ਪਹੁੰਚੂਗਾ ਕਿੰਨੇ ਗੁਣਾ ਹੋ ਜਾਂਦਾ? ਤਿੰਨ ਸੌ ਤੇ ਸੌ ਗੁਣਾ, ਛੇ ਸੌ ਤੇ ਦੋ ਸੌ ਗੁਣਾ, ਤਿੰਨ ਸੌ ਗੁਣਾ। ਤਿੰਨ ਰੁਪਏ ਤੇ ਜਿਹਨੇ ਬਾਇੰਗ ਕੀਤੀ ਹੈ ਤਿੰਨ ਚਾਰ ਰੁਪਏ ਤੇ, ਉਹ ਤਾਂ ਦੋ ਸੌ ਤਿੰਨ ਸੌ ਗੁਣਾ ਪ੍ਰੋਫਿਟ ਕੱਢ ਕੇ ਜਾਣਗੇ। ਤੇ ਸਾਡਾ ਪ੍ਰੋਫਿਟ, ਚੀਜ਼ ਸਮਝੋ ਕਿ ਕੱਲਾ ਫੰਡਾਮੈਂਟਲ ਚੰਗੇ ਹੋਣੇ, ਕੰਪਨੀ ਸਭ ਕੁਝ। ਪਹਿਲਾਂ ਇਹ ਵੀ ਵੇਖੋ ਨਾ ਪ੍ਰਾਈਸ ਰੈਲੀ ਕਿੰਨੀ ਦੇ ਚੁੱਕਿਆ, ਬਹੁਤ ਵੱਡਾ ਪ੍ਰਾਇਮਰੀ ਫੇਸ ਚੱਲ ਰਿਹਾ। ਇੱਥੇ ਤੁਸੀਂ ਕਰਨਾ ਚਾਹ ਰਹੇ ਹੋ ਮੋਮੈਂਟਮ ਟ੍ਰੇਡਿੰਗ। ਮੋਮੈਂਟਮ ਟ੍ਰੇਡਿੰਗ 'ਚ ਤੁਹਾਨੂੰ ਇਹ ਨਹੀਂ ਪਤਾ ਕਿ ਪੀਕ ਕਿੱਥੇ ਨਿਕਲ ਕੇ ਆਊਗੀ। ਇਹੋ ਜਿਹੇ ਸਟਾਕ ਜਦੋਂ ਡਿੱਗਦੇ ਆ ਨਾ, ਬਹੁਤ ਜ਼ਿਆਦਾ ਮਾਰਕੀਟ ਨੂੰ ਥੱਲੇ ਲੈ ਕੇ ਜਾਂਦੇ ਆ। ਮੈਂ ਰੀਅਲੀ ਪੁਆਇੰਟ ਕਹਿੰਦਾ। ਸੋ ਕੋਸ਼ਿਸ਼ ਕਰੋ ਮੋਮੈਂਟਮ ਟ੍ਰੇਡਿੰਗ ਕਰਨੀ ਹੈ ਕਰੋ, ਬਟ ਇੰਨੀ ਹਾਈ ਲੈਵਲ ਤੇ ਮੋਮੈਂਟਮ ਟ੍ਰੇਡਿੰਗ, ਪਹਾੜੀ ਦੀ ਟੀਸੀ ਤੇ ਜਾ ਕੇ ਤੁਸੀਂ ਇਹੋ ਜਿਹੇ ਰਿਸਕ ਲੈਣੇ ਔਖਾ। ਜਦੋਂ ਇਹੋ ਜਿਹੇ ਸਟਾਕ ਥੱਲੇ ਡਿੱਗੇ ਹੁੰਦੇ ਆ ਨਾ, ਉਦੋਂ ਕੋਈ ਗੱਲ ਨਹੀਂ ਕਰਦਾਗਾ। ਵੈਲਿਊਏਸ਼ਨ ਤੇ ਬਾਇੰਗ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤਾਂ ਕਿ ਆਪਾਂ ਨੂੰ ਸਟਾਕ ਚੰਗੇ ਮਿਲਣ, ਠੀਕ ਹੈ। ਸੋ ਬਾਕੀ ਤੁਸੀਂ ਦੇਖ ਸਕਦੇ ਹੋ, ਬਾਈ ਸੈਲ ਮੇਰੀ ਕੋਈ ਰਿਕਮੈਂਡੇਸ਼ਨ ਨਹੀਂ ਗੀ, ਮੇਰਾ ਆਪਦਾ ਨਜ਼ਰੀਆ। ਮੋਮੈਂਟਮ ਟ੍ਰੇਡਿੰਗ 'ਚ ਮੈਂ ਬਿਲਕੁਲ ਨਹੀਂਗਾ, ਵੈਲਿਊਏਸ਼ਨ ਟ੍ਰੇਡਿੰਗ ਕਰਦੇ ਆ ਵੀਰੇ ਆਪਾਂ। ਮੋਮੈਂਟਮ ਸ਼ਾਇਦ ਤੁਸੀਂ ਅੱਗੇ ਵੀ ਮੋਮੈਂਟਮ ਬਾਰੇ ਹੀ ਸਟਾਕ ਪੁੱਛਦੇ ਹੁੰਦੇ ਹੋ, ਬਟ ਮੈਨੂੰ ਉਹਨਾਂ 'ਚ ਡਰ ਲੱਗਦਾ ਖੁਦ ਨੂੰ, ਤੁਹਾਨੂੰ ਨਹੀਂ ਲੱਗਦਾ, ਮੇਰੇ ਵੱਲੋਂ ਜੀ ਸਦਕੇ ਕਰੋ। ਪਰ ਆਪਣੇ ਵੀਰ ਐਜੂਕੇਟ ਹੋਣ ਕੇ ਵੀਰੇ ਵੈਲਿਊਏਸ਼ਨ ਟ੍ਰੇਡਿੰਗ ਵਾਲੇ ਪਾਸੇ ਆਓ, ਰਿਸਕ ਘੱਟ ਜਾਂਦਾ ਸਾਡਾ, ਉੱਥੇ ਆਪਾਂ ਚੰਗਾ ਪ੍ਰੋਫਿਟ ਕਮਾ ਸਕਦੇ ਹਾਂ। ਆਪਾਂ ਅਗਲੇ ਕੁਐਸਚਨ ਤੇ ਆਉਨੇ ਆ। ਅਗਲਾ ਕੁਐਸਚਨ ਹੈ, ਵਾਹਿਗੁਰੂ, ਯੂਜ਼ਰ can, okay, ਨੇਮ ਨਹੀਂ ਆਇਆਗਾ। ਸਰ, ਆਰ Archean chemical ਬਾਰੇ ਦੱਸੋ। ਕੈਮੀਕਲ ਕੈਮੀਕਲ ਸੈਕਟਰ ਦਾ ਵੀਰੇ ਇਹ ਵੀ ਦੇਖੋ, ਕੈਮੀਕਲ ਸੈਕਟਰ ਵਿੱਚ ਵੀ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਤੁਹਾਨੂੰ ਬੜੇ ਸਟਾਕਸ ਇਦਾਂ ਦੇ ਮਿਲਣਗੇ ਜੋ ਕਿ ਸੈਕਟਰ ਲੀਡਰਸ ਦੇ, ਮਤਲਬ ਕਿ ਹਾਈ ਮਾਰਕੀਟ ਕੈਪ ਹੈ ਤੇ ਬੜੇ ਛੋਟੇ ਹੋਣਗੇ। ਛੋਟੇ ਸਟਾਕਸ ਛੇਤੀ ਕਿਤੇ ਕੰਪੀਟ ਨਹੀਂ ਕਰ ਪਾਉਂਦੇ, ਬਟ ਫਿਰ ਵੀ ਆਪਾਂ ਇੱਕ ਵਾਰੀ ਦੇਖਣਾ ਚਾਹੂੰਗਾ ਮੈਨੂੰ, ਸਟਾਕਸ ਦਾ ਐਨਾਲਾਈਸਿਸ ਕਰ ਲਈਏ। ਸੱਤ ਹਜ਼ਾਰ ਸੱਤ ਸੌ ਸੱਤ ਕਰੋੜ, ਓਕੇ, ਮਿਡ ਕੈਪ ਕੰਪਨੀ ਗਿਣਾਂਗੇ ਆਪਾਂ ਇਹਨੂੰ। ਕੰਪਨੀ ਦਾ ਆਰ ਓ ਈ ਵੀਹ ਪਰਸੈਂਟ, ਪੰਜ ਸਾਲਾਂ ਦੀ ਐਵਰੇਜ ਚੌਂਤੀ, ਆਰ ਓ ਈ ਪਿਛਲੇ ਤਿੰਨ ਸਾਲਾਂ ਦੀ ਚੌਂਤੀ, ਬਹੁਤ ਸੋਹਣੀ ਹੈ। ਪ੍ਰਾਈਸ ਟੂ ਬੁੱਕ ਵੈਲਿਊ ਚਾਰ ਪੁਆਇੰਟ ਬਵੰਜਾ, ਕੋਈ ਗੱਲ ਨਹੀਂ ਕਿਉਂਕਿ ਆਰ ਓ ਈ ਹਾਈ ਹੈ, ਚੱਲ ਜੇਗੀ। ਇੱਥੇ ਆਰ ਓ ਈ ਚੱਲਦੀ ਹੈ। ਪ੍ਰਾਈਸ ਟੂ ਸੇਲਸ ਥੋੜੀ ਜਿਹੀ ਹਾਈ ਹੈ, ਪੰਜ ਪੁਆਇੰਟ ਅੱਸੀ ਦਿਖ ਰਹੀ ਹੈ। ਪੈਗ ਰੇਸ਼ੀਓ ਪੁਆਇੰਟ ਤਰਵੰਜਾ, ਸਸਤਾ ਹੈ। ਈਵੀ ਬਿਟਾ ਪੰਦਰਾਂ, ਓਕੇ, ਠੀਕ ਹੈ, ਐਕਸਪੈਂਸਿਵ ਥੋੜਾ ਜਿਹਾ, ਬਟ ਪੀ ਰੇਸ਼ੀਓ ਦੀ ਗੱਲ ਕਰੀਏ ਤੇਈ ਪੁਆਇੰਟ ਨੌਂ ਤੇ ਇੰਡਸਟਰੀ ਪੀ ਪੈਂਤੀ। ਵੈਲਿਊਏਸ਼ਨ ਦੇ ਬੇਸ ਤੇ ਤਾਂ ਯਾਰ ਮੈਨੂੰ ਸਟਾਕ ਸਸਤਾ ਲੱਗ ਰਿਹਾ ਤੇ ਕੰਪਨੀ ਇੱਕ ਵਾਰੀ ਆਪਾਂ ਮੈਂ ਇਹਦਾ ਟੈਕਨੀਕਲ ਵੀ ਦੇਖਣਾ ਚਾਹੂੰਗਾ। ਓਕੇ, ਬਿਲਕੁਲ ਲਿਸਟ ਦੋ ਹਜ਼ਾਰ ਬਾਈ ਚ ਲਿਸਟ ਹੋਇਆ, ਪੰਜ ਸੌ ਚੌਂਤੀ ਰੁਪਏ ਤੇ ਮਾਰਕੀਟ ਦਾ ਦਿਖਾ ਰਿਹਾ ਓਪਨਿੰਗ ਇਹਦੇ ਤੇ, ਤੇ ਪ੍ਰੈਜ਼ੈਂਟ ਟਾਈਮ ਵੀ ਸਾਨੂੰ ਛੇ ਸੌ ਬਾਈ ਦਿਖਾ ਰਿਹਾ। ਆ ਪ੍ਰਾਈਸ ਨੇ ਵੀ ਕੁਝ ਖਾਸ ਰੈਲੀ ਨਹੀਂ ਦਿੱਤੀ ਗਈ। I think so good stock ਹੈ ਇਹ। ਇੱਕ ਵਾਰੀ ਆਪਾਂ ਇਹਦੇ ਕੁਆਟਰਲੀ ਰਿਜ਼ਲਟਸ, ਓਕੇ ਨਹੀਂ, ਆਪਾਂ ਸਿੱਧਾ ਇਹਦਾ ਪ੍ਰੋਫਿਟ ਲਾਸ ਸਟੇਟਮੈਂਟ ਦੇਖਦੇ ਹਾਂ। ਅਠਾਰਾਂ ਚ ਚਾਰ ਸੌ ਉਨਤਾਲੀ ਕਰੋੜ, ਹੁਣ ਤੇਰਾਂ ਸੌ ਤੀਹ ਕਰੋੜ, ਗੁੱਡ ਗਰੋਥ ਹੋਈ ਹੈ। ਆਪਰੇਟਿੰਗ ਪ੍ਰੋਫਿਟ ਮਾਰਜਿਨ ਚੁਤਾਲੀ ਪੈਂਤੀ ਪਰਸੈਂਟ, ਇਸ ਸਾਲ ਦਾ ਪੈਂਤੀ ਪਰਸੈਂਟ ਗੁੱਡ ਕੱਢ ਰਹੇ ਹੈ, ਪਿਛਲੇ ਸਾਲ ਦਾ ਚੁਤਾਲੀ ਪਰਸੈਂਟ। ਆਪਰੇਟਿੰਗ ਪ੍ਰੋਫਿਟ ਮਾਰਜਿਨ ਵੀ ਗੁੱਡ ਹੈ, ਨੈਟ ਪ੍ਰੋਫਿਟ ਵੀ ਗੁੱਡ ਨੇ, ਵਧਾ ਰਹੇ ਨੇ। ਰਿਜ਼ਰਵ ਵਿੱਚ ਸੋਲਾਂ ਸੌ ਬਿਆਸੀ ਕਰੋੜ ਹੈ ਤੇ ਉਹਦੇ ਉਲਟ ਬੋਰਿੰਗਸ ਉਨਤਾਲੀ, ਗੁੱਡ। ਸ਼ੇਅਰ ਹੋਲਡਿੰਗਸ ਵੀ ਦੇਖਣਾ ਚਾਹੂੰਗਾ, ਐਫ ਆਈਜ਼ ਵਧਾ ਰਹੇ ਨੇ, ਡੀ ਆਈਜ਼ ਕੋਲੇ ਸਤਾਈ ਪਰਸੈਂਟ ਹੈ ਤੇ ਪਬਲਿਕ ਸਿਰਫ ਤੇਰਾਂ ਪਰਸੈਂਟ, ਉਹਦੇ ਵਿੱਚ ਵੀ ਦੋ ਪੁਆਇੰਟ ਪਝੱਤਰ ਪਰਸੈਂਟ ਪੀਰਾਮਲ ਕੋਲੇ ਹੈ। ਓਕੇ ਵੀਰ ਜੀ, ਜਿੰਨੇ ਵੀ ਇਹ ਸਟਾਕ ਪੁੱਛਿਆ, ਮੈਨੂੰ ਵੀਰ ਜੀ ਦਾ ਨਾਂ ਦੇਖ ਲੈਣ ਦਿਓ। ਮੇਰੇ ਖਿਆਲ ਨਹੀਂ ਤਾਂ ਮੈਨੂੰ ਬਹੁਤ ਵਧੀਆ ਸਟਾਕ ਲੱਗਾ, one of the good stock ਹੈ, ਲੌਂਗ ਟਰਮ ਇਨਵੈਸਟ। ਦੇਖੋ, ਇਹੋ ਜਿਹੇ ਸਟਾਕਸ ਜਦੋਂ ਗੱਲ ਕਰਦੇ ਹੋ ਨਾ, ਚੰਗਾ ਲੱਗਦਾ, ਨਾ ਤਾਂ ਇਹ ਬਹੁਤ ਜ਼ਿਆਦਾ ਗਰੋਥ ਰੈਲੀ ਦੇ ਚੁੱਕਿਆ। ਦੇਖੋ, ਬਾਈ ਜਾਂ ਸੈਲ ਰਿਕਮੈਂਡੇਸ਼ਨ ਬਿਲਕੁਲ ਨਹੀਂ ਗੀ, ਬਟ ਸਟਾਕ ਚੰਗਾ ਲੱਗਾ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਕਿਉਂਕਿ ਦੇਖੋ ਨਾ ਨਿਊ ਸਟਾਕ ਹੈ, ਹੋ ਸਕਦਾ ਕਿ ਕੁਝ ਟਾਈਮ ਲਈ ਸਟਕ ਹੋ ਜੇ, ਪਰ ਇਹੋ ਜਿਹੇ ਸਟਾਕ ਮੈਨੂੰ ਨਹੀਂ ਲੱਗਦਾ ਕਿ ਛੇਤੀ ਪਿੱਟ ਜਾਣਗੇ, ਖਤਮ ਹੀ ਹੋ ਜਾਣਗੇ। ਬਟ ਇਹੋ ਜਿਹੇ ਜਦੋਂ ਰੈਲੀ ਦਿੰਦੇ ਆ ਨਾ, ਸਾਨੂੰ ਇੱਕ ਗੁੱਡ ਪ੍ਰੋਫਿਟ ਦੇ ਕੇ ਜਾ ਸਕਦੇ ਆ, ਠੀਕ ਹੈ। ਸੋ ਵਿਜ਼ਨ ਹਮੇਸ਼ਾ ਲੌਂਗ ਟਰਮ ਦਾ ਹੀ ਰੱਖੋ, ਬਾਏ ਕਰਕੇ ਹੋਲਡ ਕਰੋ। ਚੰਗੇ ਸਮੇਂ 'ਚ ਤੁਹਾਨੂੰ ਜਦੋਂ ਵੀ ਰੈਲੀ ਆਏਗੀ ਮਾਰਕੀਟ ਦੀ, ਇਹੋ ਜਿਹੇ ਸਟਾਕ ਬਹੁਤ ਚੰਗਾ ਪ੍ਰੋਫਿਟ ਦੇ ਸਕਦੇ ਆ। One of the good stock ਹੈ। ਅੱਗੇ ਆਪਾਂ ਚੱਲਦੇ ਹਾਂ। ਇਹ ਸੀਗਾ ਕੁਐਸਚਨ, ਵੈਸੇ ਨੇਮ ਐਕਚੁਅਲੀ ਆਇਆ ਨਹੀਂ ਸੀਗਾ। ਓਕੇ, ਅਗਲੇ ਕੁਐਸਚਨ ਤੇ ਆਉਣੇ ਆ। ਸਤਿ ਸ਼੍ਰੀ ਅਕਾਲ ਵੀਰ, Vedanta ਮੈਂ ਦੋ ਸੌ ਨੱਬੇ ਦੇ ਹਿਸਾਬ ਨਾਲ ਲਿਆ ਸੀਗਾ, ਲਿਆ ਹੋਇਆ ਹੈ, ਮੇਰੇ ਕੋਲ ਇੱਕ ਸੌ ਨੱਬੇ ਸ਼ੇਅਰ ਹੈ, ਮੈਨੂੰ ਹੁਣ ਕੀ ਕਰਨਾ ਚਾਹੀਦਾ? ਮੈਂ ਬਣਿਆ ਰਹਾ ਜਾਂ ਮੈਨੂੰ ਪ੍ਰੋਫਿਟ ਬੁੱਕ ਕਰ ਲੈਣਾ ਚਾਹੀਦਾ? ਇਹ ਹੈ ਜਗਜੀਤ ਸਿੰਘ ਚਿੱਬਰ। ਵੀਰੇ, ਚੀਜ਼ ਸਮਝੋ, Vedanta Vedanta ਦਾ ਸਟਾਕ ਕਾਫੀ ਹਾਈਲਾਈਟਡ ਵੀ ਰਿਹਾ ਸੀ। Vedanta ਦੀ ਗੱਲ ਕਰਾਂ, ਇਹ ਲਗਭਗ ਨਹੀਂ ਤਾਂ ਤੀਹ ਪਰਸੈਂਟ ਤੋਂ ਉੱਤੇ ਤਾਂ ਆਪਾਂ ਨੂੰ ਡਿਵੀਡੈਂਡ ਦੇ ਰਹੇ ਸੀਗੇ। ਹੁਣ ਮੇਰੇ ਖਿਆਲ ਇਹਨਾਂ ਨੇ ਡਿਵੀਡੈਂਡ ਘਟਾਇਆ, ਛੇ ਪਰਸੈਂਟ ਤੇ ਲੈ ਕੇ ਆ ਚੁੱਕੇ ਨੇ। ਫਿਰ ਵੀ ਆਪਾਂ ਇੱਕ ਵਾਰੀ ਐਨਾਲਾਈਸਿਸ ਕਰਾਂਗੇ। ਇੱਕ ਇਹ ਸਾਈਕਲਿਕ ਸਟਾਕ ਹੈ, Vedanta ਦਾ ਸਟਾਕ ਹੈ ਨਾ ਜਿਹੜਾ ਸਾਈਕਲਿਕ ਸਟਾਕ ਹੈ, ਪ੍ਰੈਜ਼ੈਂਟ ਟਾਈਮ ਮੇਰੇ ਖਿਆਲ ਨਹੀਂ ਤਾਂ ਤੁਹਾਨੂੰ ਆਲ ਟਾਈਮ ਹਾਈ ਦੇ ਨੇੜੇ ਤੇੜੇ ਮਿਲ ਰਿਹਾ। ਦੇਖੋ, ਬਾਈ ਜਾਂ ਸੈਲ ਮੇਰੀ ਬਿਲਕੁਲ ਰਿਕਮੈਂਡੇਸ਼ਨ ਨਹੀਂ, ਬਟ ਇਹੋ ਜਿਹੇ ਸਟਾਕ 'ਚ ਸਾਨੂੰ ਕੀ ਕਰਨਾ ਚਾਹੀਦਾ? ਜਿਹੜੇ ਸਾਈਕਲਿਕ ਸਟਾਕਸ ਹੁੰਦੇ ਆ ਨਾ, ਥੱਲੇ ਸਾਨੂੰ ਬਾਈ ਕਰਨੇ ਚਾਹੀਦੇ ਆ, ਉੱਤੇ ਸਾਨੂੰ ਪ੍ਰੋਫਿਟ ਬੁਕਿੰਗ ਕਰਨੀ ਚਾਹੀਦੀ ਹੈ। ਇਹੀ ਇੱਕ ਕ੍ਰਾਈਟੇਰੀਆ ਹੁੰਦਾ। ਸਟਾਕਸ ਕਈ ਤਰ੍ਹਾਂ ਦੇ ਹੁੰਦੇ ਆ, ਸਾਈਕਲਿਕ ਸਟਾਕਸ ਹੁੰਦੇ ਆ, ਗਰੋਥ ਸਟਾਕ ਹੁੰਦੇ ਆ। ਗਰੋਥ ਸਟਾਕ 'ਚ ਅਸੀਂ ਇਨਵੈਸਟ ਕਰਦੇ ਆ, ਅਸੀਂ ਫਿਊਚਰ ਦੇਖਦੇ ਆ, ਬਟ Vedanta ਵਰਗੇ ਸਟਾਕਸ 'ਚ ਕਦੇ ਵੀ ਲੌਂਗ ਟਰਮ ਲਈ ਫਿਊਚਰ ਨਾ ਦੇਖੋ। ਮੈਂ ਦੇਖੋ ਕੰਪਨੀ ਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਕੰਪਨੀ ਦੇ ਦੇਖੋ ਕੁਝ ਐਲੀਗੇਸ਼ਨਸ ਤਾਂ ਲੱਗੇ ਸੀ। ਤੁਸੀਂ ਦੇਖੋ, ਕੋਈ ਕੰਪਨੀ ਆਪਣਾ ਛੱਤੀ ਪਰਸੈਂਟ ਪੈਸਾ ਡਿਵੀਡੈਂਡ ਦੇ ਰੂਪ 'ਚ ਹੀ ਦੇ ਰਹੀ ਹੈ, ਜੋ ਕਮਾਈ ਕਰ ਰਹੀ ਹੈ ਤੁਹਾਡੀ ਜੇਬ 'ਚ ਵਾਪਸੀ ਦੇ ਰਹੀ ਹੈ, ਪਰ ਉਹ ਤੁਹਾਡੀ ਜੇਬ 'ਚ ਨਹੀਂ ਦੇ ਰਹੀ ਸੀ। ਲਗਭਗ ਨਹੀਂ ਤਾਂ ਸੱਠ ਤੋਂ ਸੱਤਰ ਪਰਸੈਂਟ ਹੋਲਡਿੰਗ ਉਹਨਾਂ ਦੀ ਆਪਦੀ ਹੈ, ਮਤਲਬ ਕਿ ਉਹ ਆਪਦੀ ਜੇਬ 'ਚ ਹੀ ਪਾ ਰਹੀ ਸੀ। ਜਿਹੜਾ ਪੈਸਾ ਉਹਨਾਂ ਨੂੰ ਆਪਣੀ ਕੰਪਨੀ ਦੀ ਗਰੋਥ ਤੇ ਲਾਉਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਨੇ ਆਪਦੀ ਜੇਬ 'ਚ ਖਰਚਣ ਲਈ ਵਰਤਿਆ, ਠੀਕ ਹੈ। ਸੋ ਇੱਕ ਬੜਾ ਵੱਡਾ ਨੈਗੇਟਿਵ ਪੁਆਇੰਟ ਸੀਗਾ ਇੱਕ ਵਾਰੀ, ਪਰ ਮੈਂ ਫਿਰ ਵੀ Vedanta ਦਾ ਸਟਾਕ ਖੋਲ੍ਹਣਾ ਚਾਹੁੰਦਾ। ਓਕੇ, Vedanta ਦੀ ਆਰ ਓ ਈ ਦੇਖੀਏ ਦਸ, ਪਹਿਲੀ ਗੱਲ ਮਾਰਕੀਟ ਕੈਪ ਦੇਖੀਏ, ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਚਾਹੀਦਾ। ਇੱਕ ਕਰੋੜ ਇਕਾਹਠ ਹਜ਼ਾਰ, ਇੱਕ ਲੱਖ ਇਕਾਹਠ ਹਜ਼ਾਰ ਕਰੋੜ ਦੀ ਕੰਪਨੀ ਹੈ। ਆਰ ਓ ਈ ਦਸ, ਪੰਜ ਸਾਲਾਂ ਦੀ ਐਵਰੇਜ ਬਾਈ, ਤੁਹਾਨੂੰ ਆਰ ਓ ਈ ਵਧੀਆ ਦਿਖੇਗੀ ਪੰਜ ਸਾਲਾਂ ਦੀ, ਠੀਕ ਹੈ। ਪ੍ਰਾਈਸ ਟੂ ਬੁੱਕ ਵੈਲਿਊ ਤੁਹਾਨੂੰ ਹਾਈ ਮਿਲੇਗੀ ਪੰਜ ਪੁਆਇੰਟ ਅਠਾਈ, ਡੈਪਟ ਟੂ ਇਕੁਇਟੀ ਦੋ ਪੁਆਇੰਟ ਸੈਂਤੀ ਤੇ ਡਿਵੀਡੈਂਡ ਛੇ ਪੁਆਇੰਟ ਅੱਸੀ, ਫਿਰ ਵੀ ਬਹੁਤ ਹਾਈ ਹੈ। ਪਹਿਲਾਂ ਤਾਂ ਤੀਹ ਤੋਂ ਉੱਤੇ ਸੀਗਾ, ਹੁਣ ਤਾਂ ਫਿਰ ਵੀ ਘਟਾਇਆ, ਠੀਕ ਹੈ। ਗੱਲ ਕਰੀਏ ਚੀਜ਼ ਮੇਨ ਇੱਥੇ ਤੁਹਾਨੂੰ ਲੈ ਕੇ ਆਉਣਾ ਮੈਂ ਇਹਦੇ ਪ੍ਰਾਈਸ ਤੇ, ਤੁਸੀਂ ਪ੍ਰਾਈਸ ਤੇ ਫੋਕਸ ਕਰੋ। ਸਾਢੇ ਚਾਰ ਸੌ ਦੇ ਨੇੜੇ ਤੇੜੇ ਪ੍ਰਾਈਸ ਪਹੁੰਚਣ ਵਾਲਾ, ਤੁਸੀਂ ਬਾਈ ਕੀਤਾ ਪਲੱਸ ਚੋਂ, ਮੈਂ ਖੁਸ਼ ਹਾਂ ਕਿ ਤੁਹਾਡਾ ਪ੍ਰੋਫਿਟ ਬਹੁਤ ਵਧੀਆ ਹੈ। ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਵੀਰੇ, Vedanta ਨਾਲੋਂ ਤੁਹਾਨੂੰ ਬੜੇ ਵਧੀਆ ਸਟਾਕ ਮਿਲ ਜਾਣਗੇ ਜਿੱਥੇ ਤੁਹਾਡਾ ਰਿਸਕ ਘੱਟ ਜਾਏਗਾ। ਇਹੋ ਜਿਹੇ ਸਟਾਕਸ ਸਾਈਕਲਿਕ ਹੁੰਦੇ ਆ। ਦੇਖੋ, ਤੁਸੀਂ ਇਹਦੀ ਜਰਨੀ ਦੇਖੋਗੇ ਨਾ ਦੋ ਹਜ਼ਾਰ ਨੌ ਤੋਂ, ਇੱਕ ਵਾਰੀ ਉੱਪਰ ਜਾਂਦਾ, ਇੱਕ ਵਾਰੀ ਥੱਲੇ ਆਉਂਦਾ, ਇੱਕ ਵਾਰੀ ਉੱਪਰ ਜਾਂਦਾ, ਇੱਕ ਵਾਰੀ ਥੱਲੇ ਆਉਂਦਾ, ਇਹ ਸਾਈਕਲਿਕ ਚੱਲ ਰਿਹਾ। ਜਦੋਂ ਇੰਨਾ ਹਾਈ ਡਿਵੀਡੈਂਡ ਤੁਸੀਂ ਦੇ ਰਹੇ ਹੋ, ਤੁਸੀਂ ਗਰੋ ਕਿਵੇਂ ਕਰੋਗੇ? ਤੁਹਾਨੂੰ ਸਾਈਕਲਿਕ ਜ਼ੋਨ 'ਚ ਹੀ ਰੱਖਣਗੇ, ਠੀਕ ਹੈ। ਇਹਨਾਂ ਕੋਲ ਖਾਸ ਮੇਰੇ ਖਿਆਲ ਪ੍ਰਾਈਜ਼ਿੰਗ ਪਾਵਰ ਵੀ ਨਹੀਂ ਹੁੰਦੀ, ਕਿਉਂਕਿ ਮੈਟਲ ਸੈਕਟਰ ਦਾ ਇਹਨਾਂ ਨੇ ਕਰਨਾ ਕੁਛ ਵੀ ਇੱਦਾਂ ਨੈਚੁਰਲ ਮਿਨਰਲਸ ਵਗੈਰਾ ਦਾ ਜੋ ਕਰਦੇ ਆ, ਬਾਹਲੀ ਖਾਸ ਪ੍ਰਾਈਜ਼ਿੰਗ ਪਾਵਰ ਨਹੀਂ ਹੁੰਦੀ ਗੀ ਇਹਦੇ 'ਚ। ਸੋ ਬੈਟਰ ਹੈ ਸੈਕਟਰ ਰੋਟੇਸ਼ਨ ਵਾਲੇ ਪਾਸੇ ਜਾਓ। ਕੋਈ ਬਾਈ ਐਂਡ ਸੈਲ recommendation ਨਹੀਂ ਗੀ, ਪਰ ਬੈਟਰ ਓਪਰਚੁਨਿਟੀਜ਼ ਆਪਣੇ ਕੋਲ ਹੈਗੀਆਂ, ਪ੍ਰੋਫਿਟ 'ਚ ਹੈਗੇ ਹੋ, ਬੁਕਿੰਗ ਪ੍ਰੋਫਿਟ ਕਰ ਲੈਣੀ ਚਾਹੀਦੀ ਹੈ ਸਾਨੂੰ। ਇੱਕ ਵੀਰ ਦਾ ਮੈਂ ਕਮੈਂਟ ਪੜ੍ਹਨਾ, ਕੁਐਸਚਨ ਨਹੀਂਗਾ, ਵੀਰੇ ਨੇ ਇੱਕ ਕਮੈਂਟ ਕੀਤਾ, ਬਟ ਮੈਂ ਕਮੈਂਟ ਪੜ੍ਹਨਾ ਚਾਹੂੰਗਾ, ਬੜਾ ਸੋਹਣਾ ਕਮੈਂਟ ਲੱਗਾ ਸੀ ਮੈਨੂੰ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ ਜੀ। ਇਹ ਗੁਰਦੀਪ ਸਿੰਘ ਵੀਰ ਨੇ ਗਿਆਰਾਂ ਛੱਬੀ। ਵੀਰ ਜੀ, ਪੈਸੇ ਤੋਂ ਬਿਨਾਂ ਇਨਸਾਨ ਦੀ ਕੋਈ ਇੱਜ਼ਤ ਵੀ ਨਹੀਂ ਕਰਦਾ, ਜ਼ਿੰਦਗੀ ਰੁਕ ਜਾਂਦੀ ਹੈ, ਪੈਸੇ ਬਿਨਾਂ ਤਾਂ ਦਿਨ ਕੱਟਣ ਵਾਲੀ ਗੱਲ ਹੁੰਦੀ ਹੈ। ਲੋੜ ਅਨੁਸਾਰ ਪੈਸਾ ਬਹੁਤ ਜ਼ਰੂਰੀ ਹੈ। ਵੀਹ ਤੋਂ ਤੀਹ ਸਾਲ ਦੇ ਲੋਕਾਂ ਲਈ ਪੈਸੇ ਨੂੰ ਇਨਵੈਸਟ ਕਰਨਾ ਬਹੁਤ ਜ਼ਰੂਰੀ ਹੈ। ਇਸ ਉਮਰ 'ਚ ਇਨਵੈਸਟਮੈਂਟ ਕਰਨ ਦੀ, ਇਹ ਉਮਰ ਇਨਵੈਸਟਮੈਂਟ ਕਰਨ ਦੀ ਹੁੰਦੀ ਹੈ। ਕਮਾਈ 'ਚੋਂ ਪੱਚੀ ਤੋਂ ਤੀਹ ਪਰਸੈਂਟ ਇਨਵੈਸਟ ਕਰਨਾ ਜ਼ਰੂਰੀ ਹੈ, ਪਰ ਸਾਨੂੰ ਇਨਵੈਸਟ ਕਰਨ ਦਾ ਚੰਗਾ ਪਲੇਟਫਾਰਮ ਨਹੀਂ ਮਿਲਿਆ। ਅੜਤਾਲੀ ਈਅਰ ਏਜ ਹੋ ਗਈ ਹੈ ਤਾਂ ਇਹ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਦੀ ਜਾਣਕਾਰੀ ਮਿਲੀ ਹੈ, ਪਰ ਹੁਣ ਮੌਕਾ ਨਹੀਂ ਰਿਹਾ। ਪਰ ਫਿਰ ਵੀ ਮੈਂ ਆਪਣੇ ਬੱਚਿਆਂ ਲਈ ਇਨਵੈਸਟ ਕਰ ਰਿਹਾ ਹਾਂ। ਇਸ ਸਾਲ ਤੋਂ ਸਿੱਖ ਰਿਹਾ ਤੁਹਾਡੇ ਤੁਹਾਡੇ ਵੀਰਾਂ ਕੋਲੋਂ। ਓਕੇ, ਇਹ ਆਪਣੇ ਤੋਂ ਵੱਡੀ ਉਮਰ ਦੇ ਨੇ, ਅੜਤਾਲੀ ਸਾਲ ਏਜ ਕਹਿ ਰਹੇ ਨੇ। ਇਹਨਾਂ ਨੇ ਇਹੀ ਆਪਾਂ ਨੂੰ ਇੱਥੇ ਪਿਛਲੀ ਵੀਡੀਓ ਜਿਹੜੀ ਮੈਂ ਬਣਾਈ ਸੀ ਨਾ ਕਿ ਇਨਵੈਸਟਮੈਂਟ ਦੀ ਇੰਪੋਰਟੈਂਸ ਕਿਉਂ ਹੈ, ਸਾਨੂੰ ਸਮਾਰਟ ਵਰਕ ਕਰਨ ਦੀ ਕਿਉਂ ਲੋੜ ਆ, ਮੈਂ ਉੱਥੇ ਦੱਸਿਆ ਸੀ, ਇੱਕ ਵਾਰੀ ਵੀਡੀਓ ਦੇਖਿਓ, ਚਾਰ ਤਰ੍ਹਾਂ ਦੇ ਲੋਕ ਨੇ ਜਿਹੜੇ ਪੈਸਾ ਕਮਾਉਂਦੇ ਨੇ। ਉਸੇ ਤੇ ਇਹਨਾਂ ਦਾ ਕਮੈਂਟ ਆਇਆ ਕਿ ਇਨਵੈਸਟਮੈਂਟ ਦੀ ਇੰਪੋਰਟੈਂਸ ਕਿਉਂ ਹੈ। ਜ਼ਰੂਰੀ, ਬਹੁਤ ਹੱਦ ਤੱਕ ਜ਼ਰੂਰੀ ਹੈ ਆਪਣੇ ਵੀਰਾਂ ਲਈ ਇਨਵੈਸਟਮੈਂਟ ਕਰਨੀ। ਅਸੀਂ ਨਾ ਇਹੀ ਕਹਿੰਦੇ ਹਾਂ, ਹਰ ਕੋਈ ਵੀਰਾ ਇਹ ਗੱਲ ਕਰਦਾ, ਯਾਰ ਪੈਸਾ ਕਿਵੇਂ ਬਣ ਜੇ, ਅੱਜ ਪੈਸਾ ਕਿਵੇਂ ਬਣ ਜੇ। ਯਾਰ ਅੱਜ ਨਹੀਂ ਬਣਦਾ ਗਾ, ਪਰ ਅਸੀਂ ਫਿਊਚਰ ਨਹੀਂ ਵੇਖ ਕੇ ਚੱਲਦੇ। ਜਿਹੜੀ ਚੀਜ਼ ਫਿਊਚਰ 'ਚ ਬਣ ਸਕਦੀ ਹੈ ਉਦੋਂ ਤੱਕ ਤਾਂ ਸੋਚ ਲਈਏ ਨਾ। ਅੱਜ ਤੋਂ ਦਸ ਵੀਹ ਸਾਲ ਤੱਕ ਪੈਸਾ ਬਣਾ ਸਕਦੇ ਹਾਂ ਜੇ ਅਸੀਂ ਇਨਵੈਸਟਮੈਂਟ ਜਰਨੀ ਕਰੀਏ, ਪਰ ਲੋਕਾਂ ਨੂੰ ਇਹ ਹੁੰਦਾ ਕਿ ਸਾਨੂੰ ਅੱਜੇ ਚਾਹੀਦਾ, ਉਹ ਪੋਸੀਬਲ ਨਹੀਂ ਹੁੰਦਾ। ਸੋ ਇਹ ਨਾ ਬੜਾ ਹੀ ਇੰਪੋਰਟੈਂਟ ਪੁਆਇੰਟ ਆ ਕਿ ਇਨਵੈਸਟਮੈਂਟ ਜਰਨੀ ਵਾਲੇ ਪਾਸੇ ਆਪਣੇ ਵੀਰ ਆਉਣ, ਗੈਂਬਲਿੰਗ ਚੋਂ ਨਿਕਲਣ, ਇੰਟਰਾਡੇ ਆਪਸ਼ਨ ਛੱਡੋ, ਉਹ ਇੱਕ ਜੌਬ ਦਾ ਕ੍ਰਾਈਟੇਰੀਆ ਹੈ, ਆਪਾਂ ਜੌਬ ਨਹੀਂ ਕਰਨੀ, ਅਸੀਂ ਇੱਥੇ ਵੈਲਦੀ ਲਾਈਫ ਕ੍ਰੀਏਟ ਕਰਨ ਆਏ ਹਾਂ। ਸੋ ਅਸੀਂ ਇਨਵੈਸਟਿੰਗ ਵਾਲੇ ਜਰਨੀ ਪਾਸੇ ਜਾਣਾ। ਸੁੱਖਾ ਸਿੰਘ ਵੀਰ ਦਾ, ਕੀ ਹਾਲ ਨੇ ਵੀਰ? ਆਈ ਈ ਐਲ ਸਟਾਕ ਬਾਰੇ ਦੱਸਿਓ ਪਲੀਜ਼, ਲੌਂਗ ਇਨਵੈਸਟਮੈਂਟ ਲਈ ਕਿਹੋ ਜਿਹਾ ਰਹੇਗਾ? ਓਕੇ, ਆਈ ਈ ਐਲ ਸਟਾਕ ਬਾਰੇ ਪੁੱਛ ਰਿਹਾ ਵੀਰੇ। ਇੱਕ ਚੀਜ਼ ਮੈਂ ਦੱਸਦਾ, ਮੈਂ ਸਟਾਕਸ ਬਾਰੇ ਕਦੇ ਵੀ ਫੋਰਕਾਸਟ ਨਹੀਂ ਦਿੰਦਾ, because ਨਾ ਤਾਂ ਉਹ ਸੈਬੀ ਅਲਾਉ ਕਰਦੀ ਹੈ ਤੇ ਨਾ ਹੀ ਉਹ ਸਹੀ ਚੀਜ਼ ਹੈ, ਠੀਕ ਹੈ। ਆਪਣਾ ਕੰਮ ਹੈ ਇੱਥੇ ਸਟਾਕਸ ਦੇ ਐਨਾਲਾਈਸਿਸ ਕਰਨੇ ਕਿ ਸਟਾਕ ਕਿਹੋ ਜਿਹਾ ਹੈ, ਕੰਪਨੀ ਕਿੱਦਾਂ ਦੀ ਹੈ, ਫਿਰ ਡਿਸੀਜਨ ਲੈਣਾ ਤੁਹਾਡਾ ਕੰਮ ਹੈ, ਉਹਨੂੰ ਬਾਈ ਕਰਨਾ, ਸੈੱਲ ਕਰਨਾ, ਕੀ ਕਰਨਾ, ਠੀਕ ਹੈ। ਮੈਂ ਤੁਹਾਨੂੰ ਇੱਥੇ ਐਜੂਕੇਸ਼ਨ ਦੇਣ ਆਇਆ ਕਿ ਕਿਸ ਤਰ੍ਹਾਂ ਅਸੀਂ ਪੋਰਟਫੋਲੀਓ ਨੂੰ ਮੇਨਟੇਨ ਕਰਦੇ ਹਾਂ, ਕਿਸ ਤਰ੍ਹਾਂ ਅਸੀਂ ਸੈਕਟਰ ਰੋਟੇਸ਼ਨ ਕਰ ਸਕਦੇ ਹਾਂ। ਬਾਈ ਜਾਂ ਸੈੱਲ ਕਰਨਾ ਡਿਸੀਜਨ ਤੁਹਾਡਾ, ਬਟ ਸਟਾਕ ਕੰਪਨੀ ਕੀ ਕਰ ਰਹੀ ਹੈ, ਕਿਸ ਤਰ੍ਹਾਂ ਦੀ ਹੈ, ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਐਨਾਲਾਈਸਿਸ ਦੱਸ ਦਾਂਗਾ। ਉਸ ਤੋਂ ਬਾਅਦ ਤੁਸੀਂ ਆਪਣਾ ਐਨਾਲਾਈਸਿਸ ਕਰੋ, ਰਿਸਰਚ ਕਰੋ ਜਾਂ ਆਪਣੇ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਹੈਲਪ ਲਓ, ਫਿਰ ਕੋਈ ਡਿਸੀਜਨ ਲਓ, ਠੀਕ ਹੈ। ਕੋਈ ਵੀ ਗਲਤ ਸਟੈਪ ਨਹੀਂ ਲੈਣਾਗਾ। ਸੋ ਆਈ ਈ ਐਲ ਸਟਾਕ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ ਵੀਰੇ। ਵੀਰੇ ਆਈ ਈ ਐਲ ਇਹ ਤਾਂ ਇੱਕ ਮਾਈਕਰੋ ਕੈਪ ਕੰਪਨੀ ਹੈ ਜਿਹੜੀ ਤੁਸੀਂ ਪੁੱਛ ਰਹੇ ਹੋ ਤੇਈ ਕਰੋੜ ਦੀ। ਵੈਸੇ ਤਾਂ ਮੈਂ ਇਹਨਾਂ 'ਚ ਜ਼ਿਆਦਾ ਇੰਟਰਸਟ ਨਹੀਂ ਹੁੰਦਾ, ਬਟ ਫਿਰ ਵੀ ਇੱਕ ਵਾਰੀ ਦੇਖ ਲੈਂਦੇ ਹਾਂ।
ਐਡੀ micro cap company, R O E ਤੇਈ ਪਰਸੈਂਟ, ਆਰ ਓ ਈ ਪੰਜ ਸਾਲਾਂ ਦੀ ਉਨਤਾਲੀ ਪਰਸੈਂਟ, ਆਰ ਓ ਈ ਤਿੰਨ ਸਾਲਾਂ ਦੀ ਐਵਰੇਜ ਚੌਂਹਠ ਪਰਸੈਂਟ। ਆਰ ਓ ਈ ਬਹੁਤ ਵਧੀਆ। ਪ੍ਰਾਈਸ ਟੂ ਬੁੱਕ ਵੈਲਿਊ ਵੀ ਉਨੀ ਹਾਈ ਮਿਲ ਰਹੀ ਹੈ, ਉੱਨੀ ਤੇ। ਪ੍ਰਾਈਸ ਟੂ ਸੇਲਸ ਬਹੁਤ ਥੋੜੀ, ਇੱਕ ਪੁਆਇੰਟ ਸੈਂਤੀ। ਸੇਲਸ ਗਰੋਥ ਉਣੱਤਰ ਪਰਸੈਂਟ, ਪੰਜ ਸਾਲਾਂ ਦੀ ਐਵਰੇਜ ਵੀ ਬਵੰਜਾ ਪਰਸੈਂਟ ਸਹੀ ਹੈ। ਪੈਗ ਰੇਸ਼ੀਓ ਪੁਆਇੰਟ ਨੜਿਨਵੇਂ, ਬਟ ਈਵੀ ਇਬਿਟਡਾ ਤਰੇਹਠ ਤੇ ਚੱਲ ਰਿਹਾ, ਕਾਫੀ ਐਕਸਪੈਂਸਿਵ ਹੈ। ਤੇ ਕੰਪਨੀ ਦਾ ਸਟਾਕ ਪੀ ਨੱਬੇ ਤੇ ਚੱਲ ਰਿਹਾ, ਜਿੱਥੇ ਕਿ ਇੰਡਸਟਰੀ ਦਾ ਪੀ ਛੱਤੀ ਤੇ ਹੈ। ਕੰਪਨੀ ਹੈ ਕਾਦੀ ਹੈ? ਓਕੇ, ਕੈਮੀਕਲਸ ਵਿੱਚ ਐਂਡ ਮਾਰਕੀਟਿੰਗ ਸਪੋਰਟ ਸਰਵਿਸਿਜ਼ ਦਿੰਦੀ ਹੈ। ਇੱਕ ਚੀਜ਼ ਸਮਝੋ ਵੀਰੇ, ਕੈਮੀਕਲਸ ਦੀਆਂ ਜਿੰਨੀਆਂ ਵੀ ਕੰਪਨੀਆਂ ਹੁੰਦੀਆਂ ਨੇ ਨਾ, ਇਹਦੇ ਵਿੱਚ ਕਹਿ ਲਓ ਕਿ ਕੰਪੀਟੀਸ਼ਨ ਬਹੁਤ ਜ਼ਿਆਦਾ। ਇਹਦੇ ਵਿੱਚ ਆਪਣੇ ਸੈਕਟਰਸ ਨੂੰ ਬੀਟ ਕਰ ਜਾਣ ਕੰਪਨੀਆਂ ਬਹੁਤ ਹੀ ਰੇਅਰ ਨਿਕਲਦੀਆਂ। ਇਹ ਇਸ ਤਰ੍ਹਾਂ ਗਰੋ ਨਹੀਂ ਕਰ ਸਕਦੀਆਂ ਕਿ ਆਪਣੇ ਕੰਪੀਟੀਟਰਸ, ਜਿਹੜੇ ਇਹਨਾਂ ਦੇ ਵੱਡੇ ਕੰਪੀਟੀਟਰ ਬੈਠੇ ਆ, ਉਹਨਾਂ ਨੂੰ ਬੀਟ ਕਰਕੇ ਅੱਗੇ ਨਿਕਲਣ। ਬਟ ਫਿਰ ਵੀ ਮੈਂ ਇੱਥੇ ਇੱਕ ਵਾਰੀ ਪ੍ਰਾਈਸ ਦੇਖਣਾ ਚਾਹੁੰਦਾ। ਓਕੇ, ਪ੍ਰਾਈਸ ਬ੍ਰੇਕ ਹੋਇਆ ਅਠਾਰਾਂ ਰੁਪਏ ਤੋਂ ਲੈ ਕੇ, ਲਗਭਗ ਨਹੀਂ ਆਇਆ ਅਠਾਰਾਂ ਤੋਂ ਉੱਤੇ, ਉੱਨੀ ਰੁਪਏ ਦਾ ਹੋਏਗਾ ਸ਼ਾਇਦ, ਤੇ ਸੱਤ ਰੁਪਏ ਦੇ ਨੇੜੇ ਤੇੜੇ ਫਿਰ ਰਿਹਾ। ਕਈ ਵੀਰ ਆਪਣੇ ਕੀ ਸੋਚਦੇ ਆ, ਉੱਨੀ ਰੁਪਏ ਦੀ ਚੀਜ਼ ਸੱਤ ਰੁਪਏ ਦੀ ਹੋ ਗਈ, ਇੱਕ ਬੈਸਟ ਬਾਇੰਗ ਓਪਰਚੁਨਿਟੀ ਹੋ ਸਕਦੀ ਹੈ, ਪੰਜਾਹ ਪਰਸੈਂਟ ਤੋਂ ਉੱਤੇ ਸਟਾਕ ਟੁੱਟ ਗਿਆ, ਸੋ ਸਾਨੂੰ ਬਾਈ ਕਰਨਾ ਚਾਹੁੰ ਕਰ ਸਕਦੇ ਹਾਂ। ਬਟ ਮੈਂ ਇੱਥੇ ਐਜੂਕੇਟ ਕਰਨਾ ਚਾਹੁੰਦਾ ਵੀਰੇ, ਤੁਸੀਂ ਠੀਕ ਹੈ ਕਿ ਤੁਹਾਨੂੰ ਅਠਾਰਾਂ ਤੋਂ ਸੱਤ ਦਾ ਦਿਖ ਰਿਹਾ ਸਟਾਕ ਟੁੱਟਿਆ, ਮਾਈਕਰੋ ਕੈਪ ਕੰਪਨੀ ਹੈ, ਐਡੀਆਂ ਐਡੇ ਐਡੇ ਫਾਲਸ ਕੀ ਇਸ ਤੋਂ ਕਿਤੇ ਜ਼ਿਆਦਾ ਫਾਲਸ ਥੱਲੇ ਹੋਰ ਵੀ ਆ ਸਕਦੇ ਆ। ਪਰ ਇੱਕ ਚੀਜ਼ ਨੋਟ ਕਰਿਓ, ਲਗਭਗ ਨਹੀਂ ਤੇ ਦੋ ਹਜ਼ਾਰ ਵੀਹ ਵਿੱਚ ਇਹਦਾ ਲੋ ਲਗਭਗ ਤੇਰਾਂ ਪੈਸੇ ਚੌਦਾਂ ਪੈਸੇ ਸੀਗਾ। ਚੌਦਾਂ ਪੈਸੇ ਦਾ ਵੀ ਜੇ ਮੈਂ ਦਸ ਗੁਣਾ ਕਰਾਂ, ਇੱਕ ਰੁਪਏ ਚਾਲੀ ਪੈਸੇ ਬਣਦਾ। ਫਿਰ ਉਹਨੂੰ ਸੌ ਗੁਣਾ ਕਰਾਂ ਤਾਂ ਉਹ ਬਣਦਾ ਚੌਦਾਂ ਰੁਪਏ। ਕੰਪਨੀ ਪਹਿਲਾਂ ਹੀ ਸੌ ਗੁਣਾ ਤੋਂ ਉੱਤੇ ਹੋ ਚੁੱਕੀ ਹੈ ਪਿਛਲੇ ਚਾਰ ਸਾਲਾਂ 'ਚ, ਫਿਰ ਉਸ ਤੋਂ ਬਾਅਦ ਥੱਲੇ ਫਾਲ ਹੋਣਾ ਕੋਈ ਵੱਡੀ ਗੱਲ ਨਹੀਂ ਗੀ। ਪ੍ਰੈਜ਼ੈਂਟ ਟਾਈਮ ਵੀ ਜੇ ਤੁਸੀਂ ਚੌਦਾਂ ਪੈਸੇ ਨੂੰ ਦੇਖੋਗੇ ਨਾ ਸੱਤ ਰੁਪਏ ਦੇ ਹਿਸਾਬ ਤੇ, ਆਪੇ ਮਲਟੀਪਲੀਕੇਸ਼ਨ ਕਰਕੇ ਵੇਖ ਲਿਓ ਕਿੰਨੇ ਗੁਣਾ ਤੇ ਫਿਰਦੀ ਹੈ। ਸੋ ਚੀਜ਼ਾਂ ਨੂੰ ਨਾ, ਭਾਵੇਂ ਮਾਈਕਰੋ ਕੈਪ ਕੰਪਨੀ ਇਸ ਤੋਂ ਤਾਂ ਜਾ ਸਕਦੀ ਹੈ, ਬਟ ਕੈਮੀਕਲ ਸੈਕਟਰ 'ਚ ਇੱਦਾਂ ਕਿ ਕੰਪੀਟੀਸ਼ਨ ਬਹੁਤ ਹਾਈ ਹੁੰਦੇ ਆ ਤੇ ਮਾਈਕਰੋ ਕੈਪ ਕੰਪਨੀਆਂ ਇਹੋ ਜਿਹੀਆਂ, ਇਹਨਾਂ ਬਹੁਤ ਛੋਟਾ ਇਨਵੈਸਟ ਕਰਕੇ ਛੱਡ ਦਿਓ, ਅੱਧਾ ਪਰਸੈਂਟ ਇੱਕ ਪਰਸੈਂਟ ਛੱਡ ਦਿਓ ਕਿ ਜਦੋਂ ਇਹ ਰੈਲੀ ਦੇਣ ਤਾਂ ਤੁਹਾਡਾ ਬਹੁਤ ਜ਼ਿਆਦਾ ਪੋਰਟਫੋਲੀਓ ਬਣ ਜੇ। ਬਟ ਇਹਨਾਂ 'ਚ ਰਿਸਕ ਵੀ ਹਾਈ ਰਹਿੰਦਾ, ਠੀਕ ਹੈ ਜੀ। ਤੇ ਜਿਸ ਪ੍ਰਾਈਸ 'ਤੇ ਹੁਣ ਫਿਰਦਾ ਤਾਂ ਮੇਰੇ ਖਿਆਲ ਨਹੀਂ ਤਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਆਪਦਾ ਡਿਸੀਜਨ ਲੈ ਸਕਦੇ ਹੋ, ਬਟ ਇਹੋ ਜਿਹੀ ਮਾਈਕਰੋ ਕੈਪ ਕੰਪਨੀ 'ਚ ਮੈਂ ਜ਼ਿਆਦਾ ਫੋਕਸ ਨਹੀਂ ਗਾ। ਅਗਲੇ ਕੁਐਸਚਨ 'ਤੇ ਆਉਂਦੇ ਆਪਾਂ। ਵੀਰੇ ਦਾ ਹੀ ਸਵਾਲ ਅੱਗੇ, ਵੀਰ ਸਸਤੇ ਸਟਾਕਸ ਵਾਲੀਆਂ ਕੰਪਨੀਆਂ ਬਾਰੇ ਵੀ ਵੀਡੀਓ ਪਾਓ ਜਿਹੜੀਆਂ ਅੱਗੇ ਗਰੋ ਕਰਨ ਲੌਂਗ ਟਰਮ ਲਈ। ਵੀਰੇ ਦੇਖੋ, ਲੌਂਗ ਟਰਮ ਲਈ ਤੁਸੀਂ ਮੇਰੇ ਤੋਂ ਕੰਪਨੀਜ਼ ਦੇ ਨਾਮ ਪੁੱਛ ਰਹੇ ਹੋ। ਲੌਂਗ ਟਰਮ ਲਈ ਕੰਪਨੀਜ਼ ਦੇਖੋ, present time all time high ਤੇ ਚੱਲ ਰਹੀ ਹੈ। ਜਿਹੜੇ ਜਿਹੜੀਆਂ ਮੈਨੂੰ ਕੰਪਨੀਆਂ ਵਧੀਆ ਲੱਗਦੀਆਂ, ਐਨਾਲਿਸਿਸ ਕਰਦਾ ਹੁੰਦਾ ਮੈਂ। ਬਾਏ ਤੇ ਸੈਲ ਰਿਕਮੈਂਡੇਸ਼ਨ ਕਦੇ ਵੀ ਨਹੀਂ ਦਿੰਦਾਗਾ। ਪਹਿਲਾਂ ਵੀ ਦੱਸਿਆ, ਸੈਬੀ ਸੈਬੀ ਨਹੀਂ ਅਲਾਉ ਕਰਦੀ ਤੇ ਨਾ ਹੀ ਇਹ ਸਹੀ ਗੱਲ ਆ, because ਮੈਂ ਦੇਖੋ ਮੈਂ ਬਾਇੰਗ, ਚਲੋ ਮੈਂ ਤੁਹਾਨੂੰ ਦੱਸ ਵੀ ਦਿੱਤਾ ਕਿ ਇਹ ਬਾਇੰਗ ਹੈ, ਮੈਂ ਬਾਈ ਕਰ ਲਾਂ।
ਤੇ ਕੱਲ੍ਹ ਨੂੰ ਮੈਂ ਉਹਦੇ ਤੋਂ ਐਗਜ਼ਿਟ ਕਰਦਾ, ਸੈੱਲ ਕਰਦਾ, ਤੁਹਾਨੂੰ ਉਸ ਚੀਜ਼ ਦਾ ਨਾ ਪਤਾ ਲੱਗੇ, ਨਾ ਤੁਸੀਂ ਉਹ ਸ਼ਾਇਦ ਮੇਬੀ ਵੀਡੀਓ ਸਕਿਪ ਕਰ ਜਾਓ, ਉੱਥੇ ਤੁਹਾਨੂੰ ਬਹੁਤ ਵੱਡਾ ਲਾਸ ਹੋ ਸਕਦਾ। ਲੌਂਗ ਟਰਮ ਲਈ ਪੁੱਛਿਆ ਨਾ ਵੀਰੇ, according to condition, according to situation ਅਸੀਂ ਕੰਪਨੀ ਨੂੰ ਐਨਾਲਾਈਸਿਸ ਕਰਦੇ ਰਹਿੰਦੇ ਹਾਂ। ਤਿੰਨ ਮਹੀਨੇ ਬਾਅਦ ਕੁਆਟਰਲੀ ਰਿਜ਼ਲਟ ਆਇਆ, ਅਸੀਂ ਫਿਰ ਵੇਖਦੇ ਹਾਂ ਕੰਪਨੀ ਸਹੀ ਹੈ ਕਿ ਨਹੀਂ। ਸਾਨੂੰ ਇੱਕ ਤਰੀਕੇ ਨਾਲ ਚੱਲਣਾ ਪੈਂਦਾ। ਸੋ ਆਪਾਂ ਇੱਕ ਟੈਕਨੀਕ ਨਾਲ ਚੱਲ ਕੇ ਹੀ ਪੈਸਾ ਕਮਾਉਂਦੇ ਹਾਂ। ਜਿਵੇਂ ਜਿਵੇਂ ਮੈਨੂੰ ਸਟਾਕ ਪਤਾ ਲੱਗਦੇ ਆ, ਮੈਂ ਵੀਡੀਓਜ਼ ਬਣਾਉਣਾ, ਤੁਸੀਂ ਉੱਥੋਂ ਵੇਖ ਲਿਆ ਕਰੋ ਕਿ ਕਿਹੜੀ ਕੰਪਨੀ ਕਿਹੋ ਜਿਹੀ ਗੱਲ ਹੋ ਰਹੀ ਹੈ, ਕਿਹੋ ਜਿਹਾ ਸਟਾਕ ਹੈ, ਕੀ ਮੈਨੂੰ ਇਨਵੈਸਟ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਉਹ ਡਿਸੀਜਨ ਤੁਹਾਡਾ। ਅਗਲੇ ਕੁਐਸਚਨ ਤੇ ਆਉਂਦੇ ਆ। ਬਾਈ ਜੀ, ਤੁਹਾਡਾ ਆਫਿਸ ਕਿੱਥੇ ਹੈ? ਕਮਲ ਧਾਲੀਵਾਲ। ਵੀਰੇ, ਮੇਰਾ ਕੋਈ ਆਫਿਸ ਨਹੀਂ, ਹਸਪੀਟਲ ਆ, ਅੱਗੇ ਵੀ ਦੱਸ ਚੁੱਕਿਆ। ਮੈਂ ਕੋਈ ਵੀ ਆਫਲਾਈਨ ਕਲਾਸਿਸ ਨਹੀਂ ਦੇ ਰਿਹਾ। ਇਹ ਸਿਰਫ ਤੇ ਸਿਰਫ ਸਾਡੇ Punjabi ਵੀਰਾਂ ਨੂੰ ਐਜੂਕੇਟ ਕਰਨ ਲਈ ਇਹ ਚੀਜ਼ ਬਣਾਈ ਹੈ, because ਉਹ ਗੈਂਬਲਿੰਗ ਜ਼ੋਨ 'ਚ ਫਸਦੇ ਜਾਂਦੇ ਆ। ਬਹੁਤ ਹੱਦ ਤੱਕ ਕੋਰਸਿਸ ਵਿੱਚ, ਨੱਬੇ ਪਰਸੈਂਟ ਕੋਰਸਿਸ ਵਿੱਚ ਇੰਟਰਾਡੇ ਤੇ ਆਪਸ਼ਨਸ ਵਾਲੇ ਪਾਸੇ ਧੱਕਿਆ ਜਾ ਰਿਹਾ, ਬਟ ਉਹ ਸਹੀ ਚੀਜ਼ ਨਹੀਂ ਗੀ। ਸੋ ਮੈਂ ਇਹ ਚੀਜ਼ ਕਰ ਰਿਹਾ। ਫਿਰ ਅਗਲਾ ਕੁਐਸਚਨ ਹੈ ਫਿਟਨੈਸ ਵੀਰ ਦਾ, ਸਰ ਰੇਸ਼ੀਓ ਫੰਡਾਮੈਂਟਲ ਚੈੱਕ ਕਰਨ ਤੇ ਬਣਾਓ। ਓਕੇ, ਰੇਸ਼ੀਓਜ਼ ਵੀਰੇ, ਰੇਸ਼ੀਓਜ਼ ਤੇ ਆਪਾਂ ਸਪੈਸੀਫਿਕ ਵੀਡੀਓਜ਼ ਅੱਗੇ ਬਣਾਵਾਂਗੇ ਜਦੋਂ ਫੰਡਾਮੈਂਟਲ ਐਨਾਲਾਈਸਿਸ ਸ਼ੁਰੂ ਕਰਾਂਗੇ। ਪੂਰੇ ਕੱਲੇ ਕੱਲੇ ਮੈਂ ਤੁਹਾਨੂੰ ਰੇਸ਼ੀਓ ਸਮਝਾਉਂਗਾ, ਕਿਸ ਤਰ੍ਹਾਂ ਰੇਸ਼ੀਓਜ਼ ਦੇਖੀਦੇ, ਕੀ ਮਤਲਬ ਹੁੰਦਾ। ਪ੍ਰੈਜ਼ੈਂਟ ਟਾਈਮ ਨਹੀਂ ਗੱਲ ਕਰਾਂਗੇ, ਪਹਿਲਾਂ ਇੱਕ ਵਾਰੀ ਟੈਕਨੀਕਲ ਮੁੱਕਣ ਤੋਂ, ਜੋ ਫੰਡਾਮੈਂਟਲ ਐਨਾਲਾਈਸਿਸ ਆਇਆ ਉਦੋਂ ਕਰਾਂਗੇ। ਅਗਲੇ ਕੁਐਸਚਨ ਤੇ ਆਉਨੇ ਆ। ਜਿਨ੍ਹਾਂ ਨੇ ਐਪਰੀਸ਼ੀਏਟਿੰਗ ਕਮੈਂਟ ਕੀਤੇ ਆ, ਮੈਂ ਅੱਜ ਵੀ ਕਹਿੰਦਾ ਦਿਲੋਂ ਧੰਨਵਾਦ ਸਾਰਿਆਂ ਦਾ, ਬੜੇ ਵੀਰਾਂ ਦੇ ਐਪਰੀਸ਼ੀਏਟਿੰਗ ਕਮੈਂਟ ਆਏ ਹੋਏ ਆ। ਫਿਰ ਅਗਲਾ ਕੁਐਸਚਨ ਆਇਆ, ਸੋ ਅਗਲੇ ਕੁਐਸਚਨ ਤੇ ਆਉਨੇ ਆਪਾਂ। ਸਤਿ ਸ਼੍ਰੀ ਅਕਾਲ ਭਾਜੀ, ਇਹ ਚਰਨ ਸਿੰਘ ਭੰਗਾ ਵੀਰ ਦਾ ਕੁਐਸਚਨ ਹੈ। ਸਤਿ ਸ਼੍ਰੀ ਅਕਾਲ ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਕੋਈ ਟਾਟਾ ਇਨਵੈਸਟਮੈਂਟ ਕਲੱਬ ਔਰ ਗਰੁੱਪ ਵੀ ਹੈ ਕੋਈ ਜੋ ਕਿ ਸੰਸਥਾਗਤ ਖਾਤੇ ਦੇ ਨਾਂ ਤੇ ਟ੍ਰੇਡ ਕਰਵਾ ਰਿਹਾ? ਨਹੀਂ ਵੀਰੇ, ਮੈਨੂੰ ਕੋਈ ਐਜੂਕੇਸ਼ਨ ਇਸ ਚੀਜ਼ ਬਾਰੇ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਬਿਲਕੁਲ ਆਊਟ ਆਫ ਰੇਂਜ ਹੈ ਮੇਰੇ ਕੁਐਸਚਨ। ਕਿਸੇ ਹੋਰ ਪਰਸਨ ਤੋਂ ਪੁੱਛ ਸਕਦੇ ਹੋ ਜਿਹੜਾ ਤੁਹਾਨੂੰ ਇਸ ਚੀਜ਼ ਬਾਰੇ ਦੱਸ ਰਿਹਾ, ਬਟ ਮੈਨੂੰ ਕੋਈ ਐਜੂਕੇਸ਼ਨ ਨਹੀਂ ਇਸ ਚੀਜ਼ ਬਾਰੇ। ਓਕੇ, ਅਗਲਾ ਕੁਐਸਚਨ ਹੈ ਮਨਦੀਪ ਦਾ, ਮਨਦੀਪ ਨੱਬੇ ਬਾਨਵੇਂ ਤਿੰਨ। ਸਤਿ ਸ਼੍ਰੀ ਅਕਾਲ ਵੀਰ ਜੀ, ਇੱਕ ਵੀਡੀਓ ਫੰਡਾਮੈਂਟਲ ਐਨਾਲਾਈਸਿਸ ਡਿਟੇਲ 'ਚ ਬਣਾ ਦਿਓ, ਕਿਵੇਂ ਦੇਖਣਾ ਤੇ ਕਿੰਨਾ ਹੋਣਾ ਚਾਹੀਦਾ ਹੈ, ਕੋਈ ਵੀ ਸ਼ੇਅਰ ਲੈ ਕੇ ਦੱਸ ਦਿਓ ਐਗਜ਼ਾਮਪਲ ਲਈ। ਮਨਦੀਪ ਨੂੰ ਵੀਰੇ ਨੂੰ ਦੱਸਣਾ ਚਾਹੁੰਦਾ, ਵੀਰੇ ਫੰਡਾਮੈਂਟਲ ਐਨਾਲਾਈਸਿਸ ਇੱਕ ਵੀਡੀਓ 'ਚ ਨਹੀਂ ਦੱਸਿਆ ਜਾਣਾ। ਮੈਂ ਦੱਸਿਆ ਕਿ ਟੈਕਨੀਕਲ ਐਨਾਲਾਈਸਿਸ ਦਾ ਕੋਰਸ ਮੁੱਕਣ ਦੋ, ਫੰਡਾਮੈਂਟਲ ਐਨਾਲਾਈਸਿਸ ਦਾ ਪੂਰਾ ਕੋਰਸ ਕਰਾਉਂਗਾ ਮੈਂ ਤੁਹਾਨੂੰ, ਕੱਲੀ ਕੱਲੀ ਵੀਡੀਓ, ਕੱਲੇ ਕੱਲੇ ਰੇਸ਼ੀਓਜ਼ ਕਰਾਉਂਗਾ। ਆਪਾਂ ਉਹ ਕੰਮ ਨਹੀਂ ਕਰਨਾ ਕਿ ਇੱਕ ਵੀਡੀਓ ਦੱਸਤਾ ਐਗਜ਼ਾਮਪਲ। ਫੰਡਾਮੈਂਟਲ ਐਨਾਲਾਈਸਿਸ ਮੈਂ ਜੇ ਸਾਰਾ ਕੋਰਸ ਵੀ ਕਰਾ ਦਾਂ ਨਾ, ਤੁਸੀਂ ਤਾਂ ਵੀ ਨਹੀਂ ਪ੍ਰੋਪਰ ਸਿੱਖ ਪਾਉਂਗੇ। ਚੀਜ਼ ਸਮਝੋ, ਇੱਕ ਵੀਡੀਓ ਤਾਂ ਕੀ ਸਿੱਖਣਾ। ਫੰਡਾਮੈਂਟਲ ਐਨਾਲਾਈਸਿਸ ਇਹੋ ਜਿਹੀ ਚੀਜ਼ ਹੈ ਕਿ ਹਰ ਇੱਕ ਬੰਦੇ ਦਾ ਦੇਖਣ ਦਾ ਨਜ਼ਰੀਆ ਅਲੱਗ ਹੈ। ਹੁਣ ਜਿੰਨੇ ਵੀਰ ਮੈਨੂੰ ਸਟਾਕ ਪੁੱਛ ਰਹੇ ਆ, ਹਰ ਇੱਕ ਨੇ ਕੋਈ ਨਾ ਕੋਈ ਐਨਾਲਾਈਸਿਸ ਕੀਤਾ, ਉਹ ਸਾਰਿਆਂ ਦਾ ਤਰੀਕਾ ਅਲੱਗ ਹੈ। ਆਪਾਂ ਨੂੰ ਛੱਡੋ, ਵੀਰਾਂ ਨੂੰ ਛੱਡੋ, ਤੁਸੀਂ ਵੱਡੇ ਲੋਕਾਂ ਦੀ ਵੀ ਗੱਲ ਕਰ ਲਓ, ਅੱਗੇ ਵੀ ਕਹਿਣਾ, ਹਰ ਇੱਕ ਵੱਡਾ ਬੰਦਾ ਜਿਹਦੇ ਕੋਲ ਸਟਾਕ ਮਾਰਕੀਟ ਦੀ ਬਹੁਤ ਨੌਲੇਜ ਹੈ, ਫਿਰ ਸਾਰਿਆਂ ਨੇ ਇੱਕੋ ਸਟਾਕ ਨਹੀਂ ਬਾਏ ਕੀਤਾ, ਸਾਰਿਆਂ ਨੇ ਅਲੱਗ-ਅਲੱਗ ਬਾਏ ਕੀਤੇ ਆ। ਸਾਰਿਆਂ ਨੇ ਅਲੱਗ-ਅਲੱਗ ਕਿਉਂ ਬਾਏ ਕੀਤੇ ਆ?
ਕਿਉਂਕਿ ਸਾਰਿਆਂ ਦਾ ਸਟਾਕ ਮਾਰਕੀਟ ਨੂੰ ਦੇਖਣ ਦਾ ਨਜ਼ਰੀਆ ਅਲੱਗ ਹੈ, ਸਾਰਿਆਂ ਦਾ ਫੰਡਾਮੈਂਟਲ ਐਨਾਲਾਈਸਿਸ ਕਰਨ ਦਾ ਤਰੀਕਾ ਅਲੱਗ ਹੈ, ਠੀਕ ਹੈ? ਮੇਰਾ ਤਰੀਕਾ ਬਿਲਕੁਲ ਅਲੱਗ ਹੈ, ਜੇ ਮੈਂ ਦੱਸਾਂਗਾ ਤੁਹਾਡਾ ਤਰੀਕਾ ਅਲੱਗ ਨਿਕਲ ਕੇ ਆਏਗਾ। ਸਾਡਾ ਨਜ਼ਰੀਆ ਅਲੱਗ ਹੁੰਦਾ, ਇਹਦੀ ਆਪਾਂ ਨੌਲੇਜ ਅੱਗੇ ਦੇਵਾਂਗੇ ਆਪਣੇ ਵੀਰਾਂ ਨੂੰ, ਪਰ ਪੇਸ਼ੈਂਸ ਰੱਖੋ, ਹਨਾ, ਕਾਹਲੀ ਨਹੀਂ ਕਰਨੀ। ਆਹ ਜਿਹੜੀਆਂ ਆਪਾਂ ਐਜੂਕੇਸ਼ਨਲ ਵੀਡੀਓਜ਼ ਪਾ ਰਹੇ ਹਾਂ ਨਾ, ਆਹ ਵੀ ਗੱਲਬਾਤ ਕਰ ਰਹੇ ਹਾਂ, ਮੇਰੇ ਖਿਆਲ ਨਹੀਂ ਜੇ ਤੁਸੀਂ ਪ੍ਰੋਪਰਲੀ ਇਹ ਵੀਡੀਓਜ਼ ਵੀ ਦੇਖਦੇ ਰਹੋਗੇ ਨਾ, ਤੁਹਾਡਾ ਫੰਡਾਮੈਂਟਲ ਐਨਾਲਾਈਸਿਸ ਇੱਥੇ ਵੀ ਬਹੁਤ ਹੱਦ ਤੱਕ ਕਲੀਅਰ ਹੁੰਦਾ। ਸੋ ਆਪਾਂ ਅੱਗੇ ਆਉਣੇ ਆ ਅਗਲੇ ਕੁਐਸਚਨਸ ਤੇ। ਸੋਨੂ ਕੁਮਾਰ, ਸਰ ਜੀ, ਮੇਰਾ ਐਂਜਲ ਵਨ ਚ ਅਕਾਊਂਟ ਨਹੀਂ ਖੁੱਲ ਰਿਹਾ ਸਰ, ਪਲੀਜ਼ ਹੈਲਪ ਕਰੋ। ਵੀਰੇ, ਇਹ ਚੀਜ਼ਾਂ ਦੀ ਨੌਲੇਜ ਤੁਹਾਨੂੰ YouTube ਤੋਂ ਮਿਲ ਜੇਗੀ, ਬੜੇ ਲੋਕ ਨੇ। ਮੈਂ ਮੇਰੇ ਖਿਆਲ ਨਹੀਂ ਤਾਂ ਅਕਾਊਂਟਸ ਖੋਲ੍ਹਣੇ, ਐਂਜਲ ਵਨ ਤੇ ਨਹੀਂ ਖੋਲ੍ਹਦਾ, ਕਿਤੇ ਹੋਰ ਖੋਲ੍ਹ ਲਓ, ਬਟ ਇਹਦੀ ਕੀ ਨੌਲੇਜ ਦੇਵਾਂ ਤੁਹਾਨੂੰ? ਆਪਾਂ ਇੱਥੇ ਸਟਾਕ ਮਾਰਕੀਟ ਦੀ ਗੱਲ ਕਰ ਰਹੇ ਹਾਂ, ਇਹ ਟੈਕਨੀਕਲ ਪ੍ਰੋਬਲਮਸ ਨੇ, ਇਹ ਤੁਸੀਂ YouTube ਤੇ ਦੇਖ ਲਓ ਕਿਸ ਤਰ੍ਹਾਂ ਪ੍ਰੋਬਲਮ ਹੋਏ ਸੋਲਵ ਹੋ ਜਾਏਗੀ। ਅਗਲਾ ਕੁਐਸਚਨ ਤੇ ਆਉਂਦੇ ਹਾਂ ਲਾਲਜੀਤ ਵੀਰ ਦਾ, ਐਨਾਲਾਈਸਿਸ ਚਾਰਟ ਥੀਮ ਬਲੈਕ ਤੋਂ ਵਾਈਟ ਚੇਂਜ ਕਰਕੇ ਟਰਾਈ ਕਰਿਆ, ਉਹ ਜ਼ਿਆਦਾਤਰ ਵਾਈਟ ਯੂਜ਼ ਕਰਦੇ ਹਨ, ਵਾਈਟ ਡਿਸਪਲੇ ਵਧੀਆ ਕਰੈਕਟਰ ਸ਼ੋ ਕਰਦੀ ਹੈ। ਸੌਰੀ, ਕੋਈ ਗੱਲ ਨਹੀਂ ਵੀਰ ਜੀ, ਆਪਾਂ ਟਰਾਈ ਕਰਦੇ ਹਾਂ ਅਗਲੀ ਵਾਰ ਵਾਈਟ ਕਰਨ ਦੀ, ਬਟ ਮੇਰੀ ਆਦਤ ਬਣੀ ਹੋਈ ਹੈ ਬਲੈਕ, ਮੈਂ ਸ਼ੁਰੂ ਤੋਂ ਹੀ ਬਲੈਕ ਯੂਜ਼ ਕਰ ਰਿਹਾ। ਅੱਖਾਂ ਦਾ ਫੋਕਸ ਬਹੁਤ, ਮਤਲਬ ਕਿ ਜ਼ੋਰ ਨਹੀਂ ਲੱਗਦਾ ਗਾ, ਵਾਈਟ ਸਕਰੀਨ ਤੇ ਜ਼ਿਆਦਾ ਜ਼ੋਰ ਲੱਗਦਾ, ਪਰ ਫਿਰ ਵੀ ਆਪਾਂ ਵਾਈਟ ਤੇ ਟਰਾਈ ਕਰ ਲਾਂਗੇ ਅਗਲੀ ਵਾਰ।